ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਕਿ ਭਗਵੰਤ ਮਾਨ ਸਰਕਾਰ ਆਪਣੀ ਬੁਨਿਆਦੀ ਜ਼ਿੰਮੇਵਾਰੀ ਜਿਹੜੀ ਲੋਕਾਂ ਦੇ ਜਾਨ ਮਾਲ ਦੀ ਰਾਖੀ ਦੀ ਹੁੰਦੀ ਹੈ, ਉਹ ਨਿਭਾਉਣ 'ਚ ਸਫਲ ਹੈ ਜਾਂ ਬਾਰ-ਬਾਰ ਉੱਠਦੇ ਸਵਾਲਾਂ ਨੂੰ ਜਵਾਬ ਦੇਣ ਦੀ ਕੋਈ ਤਸੱਲੀ ਬਖਸ਼ ਜਵਾਬ ਦੇਣ ਦੇ ਰੌਂ ਵਿੱਚ ਜਾਂ ਸਮਰੱਥਾ ਵਿੱਚ ਹੈਗੀ ਹੈ, ਜਾਂ ਉਹ ਸਵਾਲ ਖੁੱਲੇ ਪਏ ਨੇ ਹਜੇ ਤੱਕ ਸਰਕਾਰ ਤੇ ਲਗਾਤਾਰ ਇਲਜ਼ਾਮ ਲੱਗਦੇ ਆ ਰਹੇ ਨੇ। ਇਹਨਾਂ 'ਚ ਕਤਲ ਵੀ ਨੇ, ਇਹਨਾਂ 'ਚ ਫਰੌਤੀਆਂ ਵੀ ਨੇ, ਇਹਨਾਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਵੀ ਨੇ, ਇਹਨਾਂ 'ਚ ਵੱਖ-ਵੱਖ ਮਾਮਲਿਆਂ ਦੇ ਵਿੱਚ ਜਿਹੜੀ ਫੈਲ ਰਹੀ ਹਿੰਸਾ ਦਾ ਸਵਾਲ ਹੈ, ਉਹ ਸਾਰਾ ਕੁਝ ਹੀ ਹੈ। ਅੱਜ ਤਾਜੀ ਇਹ ਘਟਨਾ ਇਸ ਕਰਕੇ ਹੈ ਕਿਉਂਕਿ ਸਹਿਣੇ ਦੇ ਵਿੱਚ ਜਿਹੜਾ ਸਰਪੰਚ ਬੀਬੀ ਬਣੀ ਹੈ ਦੋ ਹਜ਼ਾਰ ਅਠਾਰਾਂ ਦੇ ਵਿੱਚ, ਉਹਦਾ ਪੁੱਤਰ ਉਹਦੇ ਨਾਲ ਉਲਝਦੇ MLA ਲਾਭ ਸਿੰਘ ਉਗੋਕੇ ਦੇਖੇ ਗਏ ਸੀ ਆਮ ਆਦਮੀ ਕਲੀਨਿਕ ਦੇ ਮਾਮਲੇ ਦੇ ਵਿੱਚ। ਸੁਖਵਿੰਦਰ ਸਿੰਘ ਕਲਕੱਤਾ ਉਹਨੂੰ ਕਿਹਾ ਜਾਂਦਾ ਤੇ ਉਹਦਾ ਕਤਲ ਹੋ ਜਾਂਦਾ। ਇੱਕ ਉਹਦੇ ਨਾਲ ਦਾ ਹੀ ਸਾਥੀ ਜਿਹੜਾ ਕਹਿੰਦੇ ਨੇ ਕਿ ਨਸ਼ੇ ਕਰਦਾ, ਉਹ ਕਤਲ ਦੇ ਵਿੱਚ ਸ਼ਾਮਲ ਦੱਸਿਆ ਜਾਂਦਾ। ਪਰ ਉੱਥੇ ਲੋਕਾਂ ਦੇ ਵਿੱਚ ਜੋ ਇੱਕ ਮਾਹੌਲ ਟੋਟਲ ਬਣ ਗਿਆ ਇਸ ਸਮੇਂ ਦੇ ਵਿੱਚ, ਜੋ ਨੈਰੇਟਿਵ ਸਿਰਜਿਆ ਗਿਆ, ਉਹ ਇਹ ਹੈ ਕਿ ਇਹ ਸਿਆਸੀ ਕਤਲ ਹੈ, ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ, ਇਹਦੇ ਪਿੱਛੇ ਕੋਈ ਹੋਰ ਗੱਲ ਵੀ ਹੈ। ਇਹਦਾ ਪ੍ਰਚਾਰ ਦੇ ਵਿੱਚ ਉਹ ਐਮਐਲਏ ਦਾ ਨਾਂ ਵੀ ਪਵਾਉਣਾ ਚਾਹੁੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿ ਕਿਉਂਕਿ ਉਹਨਾਂ ਦੀ ਅਣਬਣ ਹੋਈ ਹੈ। ਬਾਅਦ ਦੇ ਵਿੱਚ ਵੀ ਉਹਦੀ ਇੱਕ ਵੀਡੀਓ ਆਉਂਦੀ ਹੈ ਇਸ ਲੈਵਲ ਦੀ, ਉਹ ਕਹਿ ਰਿਹਾ ਕਿ ਮੇਰੇ ਕੋਲ ਬੰਦੇ ਆਏ ਸੀ, ਇਹੋ ਜਿਹਾ ਨੈਟਵਰਕ ਸਿਸਟਮ ਦੇ ਵਿੱਚ ਹੈਗਾ ਜੀ। ਹੁਣ ਉਹ ਹੈਗਾ ਨਹੀਂ ਹੈਗਾ, ਉਹ ਸਾਰੀਆਂ ਜਾਂਚ ਦੇ ਸਵਾਲ ਨੇ। ਪਰ ਇਹਦਾ ਮਤਲਬ ਕੀ ਹੈ ਕਿ ਲੋਕਾਂ ਦੇ ਵਿੱਚ ਇੱਕ ਗੱਲ ਇਸ ਲੈਵਲ ਦੀ ਬਣ ਰਹੀ ਹੈ। ਇਹਦੇ ਤੇ ਗੱਲ ਕਰਾਂਗੇ ਡਿਟੇਲ ਦੇ ਵਿੱਚ ਲਾ ਐਂਡ ਆਰਡਰ the situation ਤੇ। ਦੂਸਰਾ ਸਵਾਲ, ਤਰਨ ਤਾਰਨ ਦੇ ਵਿੱਚ ਕਾਂਗਰਸ ਨੇ ਆਪਣਾ ਕੈਂਡੀਡੇਟ ਅਫੀਸ਼ੀਅਲੀ ਐਲਾਨਤਾ, SHIROMANI AKALI DAL ਨੇ ਐਲਾਨਤਾ, ਆਮ ਆਦਮੀ ਪਾਰਟੀ ਨੇ ਐਲਾਨਤਾ, ਬੀਜੇਪੀ ਨੇ ਐਲਾਨਤਾ, ਤੇ ਇੱਕ ਧਿਰ ਜਿਹੜੀ ਬਚੀ ਹੈ, ਜਿਹੜੀ ਮੇਨ ਧਿਰਾਂ ਦੇ ਵਿੱਚੋਂ ਹੈ, ਉਹ ਹੈ ਪੰਥਕ ਸਟਰੀਮ ਦੀਆਂ ਧਿਰਾਂ ਜਿਹੜੀਆਂ। ਸਭ ਤੋਂ ਬੜੀ ਮੇਨ ਗੱਲ, ਕਿਉਂਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਜਿੱਤੇ ਹੋਏ ਨੇ, ਉਹਨਾਂ ਦੀ ਜਿਹੜੀ ਪਾਰਟੀ ਹੈ ਵਾਰਸ ਪੰਜਾਬ ਦੇ, ਉਹਨਾਂ ਨੇ ਕੈਂਡੀਡੇਟ ਉਤਾਰਨਾ ਉਹ ਅਨਾਉਂਸ ਕਰ ਚੁੱਕੇ ਨੇ। ਇਹ ਤੋਂ ਪਹਿਲਾਂ ਸੰਦੀਪ ਸਿੰਘ ਸੰਨੀ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੀ ਮਦਦ ਕਰਨਗੇ। ਦੂਸਰੇ ਪਾਸੇ ਇੱਕ ਹੋਰ ਗਰੁੱਪ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ, ਜਿਹੜਾ ਆਪਣੇ ਆਪ ਨੂੰ ਪੁਨਰ ਸੁਰਜੀਤ ਅਕਾਲੀ ਦਲ ਲਿਖਦਾ ਹੈ, ਉਹਨਾਂ ਨੇ ਇਹ ਫੈਸਲਾ ਕਰਨਾ ਕਿ ਸੱਤ ਮੈਂਬਰੀ ਇੱਕ ਕਮੇਟੀ ਉਹਨਾਂ ਨੇ ਬਣਾਈ ਸੀ, ਅਜੇ ਕੱਲ੍ਹ ਹੀ ਬਣਾਈ ਹੈ। ਅੱਜ ਕਮੇਟੀ ਤਰਨ ਤਾਰਨ ਦੇ ਵਿੱਚ ਮੀਟਿੰਗ ਕਰਦੀ ਹੈ ਤੇ ਮੀਟਿੰਗ ਕਰਕੇ ਕਈ ਗੱਲਾਂ ਦਾ ਹਿਸਾਬ ਕਿਤਾਬ ਲਾਉਂਦੀ ਹੈ। ਪਰ ਕਿਹਾ ਇਹੀ ਜਾ ਰਿਹਾ ਕਿ ਉਸ ਮੀਟਿੰਗ ਦੇ ਵਿੱਚ ਵੀ ਫੈਸਲਾ ਇਹੀ ਹੈ ਕਿ ਇੱਕ ਸਾਂਝੇ ਪੰਥਕ ਕੈਂਡੀਡੇਟ ਦੀ ਸਪੋਰਟ ਕੀਤੀ ਜਾਏਗੀ। ਸਾਂਝਾ ਪੰਥਕ ਕੈਂਡੀਡੇਟ ਸੰਦੀਪ ਸਿੰਘ ਸੰਨੀ ਨੂੰ ਕਿਹਾ ਜਾ ਰਿਹਾ ਹੈ। ਇਹ ਗੱਲ ਸਿਰੇ ਚੜ੍ਹਦੀ ਹੈ ਜਾਂ ਨਹੀਂ, ਅਜੇ ਤੱਕ ਫਾਈਨਲ ਹੁੰਗਾਰਾ ਨਹੀਂ ਆਇਆ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਕੀ ਗੱਲ ਹੋਣ ਜਾ ਰਹੀ ਹੈ, ਪਰਦੇ ਦੇ ਪਿੱਛੇ ਕੀ ਘਟਨਾਵਾਂ ਚੱਲ ਰਹੀਆਂ ਨੇ, ਇਹਦੇ ਤੇ ਚਰਚਾ ਕਰਾਂਗੇ।
ਤੀਜੀ ਗੱਲ, ਆਖਰਕਾਰ ਰਜਿੰਦਰ ਗੁਪਤਾ ਦੇ ਜਿਹੜੇ ਪਹਿਲੇ ਅਸਤੀਫੇ ਸੀ ਇੱਕ ਦਿਨ ਪਹਿਲਾਂ, ਉਹ ਗੱਲ ਸਾਬਤ ਹੋਈ ਹੈ। ਜਿਹੜੀ ਪੋਲੀਟੀਕਲ ਅਫੇਅਰਜ਼ ਕਮੇਟੀ ਆਮ ਆਦਮੀ ਪਾਰਟੀ ਦੀ, ਸੰਦੀਪ ਪਾਠਕ ਨੈਸ਼ਨਲ ਜਨਰਲ ਸੈਕਟਰੀ ਜਿਹੜੇ ਇੱਥੇ ਸੰਭਾਲਦੇ ਸੀ, ਉਹਦੀ ਜਗ੍ਹਾ ਇੱਥੇ ਮਨੀਸ਼ ਸਿਸੋਦੀਆ ਨੂੰ ਦੇਤੀ, ਪਰ ਉਹਦੇ ਦਸਤਖਤਾਂ ਨਾਲ ਹੀ ਜਿਹੜੇ ਰਾਜ ਸਭਾ ਮੈਂਬਰ ਵੀ ਨੇ ਸੰਦੀਪ ਪਾਠਕ, ਉਹ ਉਹ ਹੁਣ ਆਮ ਆਦਮੀ ਦੇ ਤੌਰ ਦੇ ਉੱਤੇ ਟਰਾਈਡੈਂਟ ਗਰੁੱਪ ਦੇ ਮਾਲਕ ਰਾਜ ਸਭਾ ਰਜਿੰਦਰ ਗੁਪਤਾ ਜੀ ਜਾ ਹੀ ਰਹੇ ਨੇ, ਕਿਉਂਕਿ ਤਰਾਨਵੇਂ ਬੰਦੇ ਉਹਨਾਂ ਕੋਲ ਨੇ ਤੇ ਇਸ ਕਰਕੇ VOTING ਦੀ ਤਾਂ ਕੋਈ ਗੱਲ ਨਹੀਂ ਹੈ ਕਿ ਕੋਈ ਹੋਰ ਰਸਤੇ ਦੇ ਵਿੱਚ ਕੋਈ ਅੜਚਨ ਨਹੀਂ ਹੈ। ਲਗਭਗ ਉਹ ਕਲੀਅਰ ਹੈ ਕਿ ਉਹ ਰਾਜ ਸਭਾ ਦੇ ਵਿੱਚ ਪਹੁੰਚਣਗੇ। ਪਰ ਇਹਨੇ ਕੁਝ ਨਵੇਂ ਵਿਵਾਦਾਂ ਨੂੰ ਜਨਮ ਦਿੱਤਾ ਇਸ ਗੱਲ ਦੇ ਵਿੱਚ। ਉਹ ਕੀ ਨੇ, ਕਿਵੇਂ ਜੁੜੇ ਹੋਏ ਨੇ ਆਪਸ ਦੇ ਵਿੱਚ, ਚਰਚਾ ਇਹਨਾਂ ਦੀ ਵੀ ਕਰਾਂਗੇ। ਗੱਲ ਅਮਨ ਕਾਨੂੰਨ ਤੋਂ ਸ਼ੁਰੂ ਕਰਦੇ ਹਾਂ। ਭਗਵੰਤ ਮਾਨ ਸਰਕਾਰ ਬਣਦੇ ਆਏ ਦੋ ਹਜ਼ਾਰ ਬਾਈ ਦੇ ਵਿੱਚ ਕਬੱਡੀ ਦੇ ਵੱਡੇ ਪਲੇਅਰ ਸੰਦੀਪ ਅੰਬੀਆਂ, ਉਹਦਾ ਕਤਲ ਹੋ ਜਾਂਦਾ ਔਰ ਪਬਲਿਕ ਦੇ ਖੜੇ ਹੋਏ ਕਤਲ ਹੁੰਦਾ ਹੈ, ਇੱਕ ਗਰਾਊਂਡ ਦੇ ਵਿੱਚ ਕਤਲ ਹੁੰਦਾ ਹੈ। ਔਰ ਇਸੇ ਢੰਗ ਨਾਲ ਉਦੋਂ ਬਾਅਦ ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ ਹੈ। ਸਿੱਧੂ ਮੂਸੇਵਾਲੇ ਦੇ ਕਤਲ ਦਾ ਐਡਾ ਵੱਡਾ ਇੱਕ ਹੰਗਾਮਾ ਖੜਾ ਹੁੰਦਾ ਹੈ ਕਿਉਂਕਿ ਉਹਦੇ ਨਾਲ ਜੁੜ ਜਾਂਦੀ ਹੈ ਸਰਕਾਰ ਦੀ ਇੱਕ ਪਾਲਿਸੀ। ਇਲਜ਼ਾਮ ਲੱਗਦਾ ਸਰਕਾਰ ਦੀ ਪਾਲਿਸੀ ਤੇ ਉਹਨਾਂ ਦੇ ਕੁਝ ਬੰਦਿਆਂ ਦੇ ਉੱਤੇ, ਉਹਨਾਂ ਦੇ ਫਾਦਰ ਲਾਉਂਦੇ ਨੇ ਸਿੱਧੂ ਮੂਸੇਵਾਲੇ ਦੇ। ਉਹ ਕੀ ਲਾਉਂਦੇ ਨੇ ਕਿ ਜਿਹੜੇ ਸਿਕਿਉਰਿਟੀ ਰਿਵਾਈਜ਼ ਕੀਤੀ ਸੀ, ਸਿਕਿਉਰਿਟੀ ਦੀ ਮੁੜ ਕੇ ਸਮੀਖਿਆ ਕੀਤੀ ਪੰਜਾਬ ਸਰਕਾਰ ਨੇ, ਉਹਦੇ ਚੋਂ ਸਿੱਧੂ ਮੂਸੇਵਾਲੇ ਦੇ ਕੁਝ ਬਾਡੀਗਾਰਡ ਵੀ ਵਾਪਸ ਲੈ ਲਏ ਗਏ। ਉਹੀ ਵਾਪਸੀ ਦੇ ਕਰਕੇ ਉਹ ਜਨਤਕ ਤੌਰ ਤੇ ਖਬਰਾਂ ਵੀ ਛਪੀਆਂ ਤੇ ਅਗਲੇ ਦਿਨ ਹੀ ਉਹ ਟਾਰਗੇਟ ਹੋ ਜਾਂਦੇ ਨੇ ਤੇ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ। ਤਾਂ ਉਹਨਾਂ ਦਾ ਇਲਜ਼ਾਮ ਇਹ ਲੱਗਦਾ, ਉਹਦੇ ਫਾਦਰ ਇਹ ਇਲਜ਼ਾਮ ਲਾਉਂਦੇ ਨੇ ਕਿ ਜਿਹੜੇ ਮੀਡੀਆ ਦੇ ਪੱਖ ਤੋਂ ਜ਼ਿੰਮੇਵਾਰ ਬੰਦੇ ਸਰਕਾਰ 'ਚ ਸੀ, ਜਿਨ੍ਹਾਂ ਨੇ ਇਹ ਨਸ਼ਰ ਕੀਤੀ ਜਾਣਕਾਰੀ ਕਿ ਸਿਕਿਉਰਿਟੀ ਗਾਰਡ ਵਾਪਸ ਲਏ ਜਾ ਰਹੇ ਨੇ, ਉਹ ਕਹਿੰਦੇ ਨੇ ਉਹ ਕਾਰਨ ਬਣੇ ਨੇ ਉਹਨਾਂ ਦੇ ਬੇਟੇ ਦੇ ਕਤਲ ਦੇ ਮਾਮਲੇ 'ਚ। ਸਿੱਧੂ ਮੂਸੇਵਾਲਾ ਕਿਉਂਕਿ ਕਾਂਗਰਸ ਦੇ ਟਿਕਟ ਤੇ ਮਾਨਸਾ ਤੋਂ ਕੈਂਡੀਡੇਟ ਵੀ ਸੀ, ਚੋਣ ਲੜ ਚੁੱਕਿਆ ਸੀ ਬਾਈ ਦੇ ਵਿੱਚ। ਇਹਦੇ ਤੋਂ ਇਲਾਵਾ ਉਹਦੀ ਜਿਹੜੀ ਇੱਕ ਸਟਾਰ ਤੇ ਸੈਲੀਬ੍ਰਿਟੀ ਦਾ ਇਮੇਜ ਸੀਗਾ ਦੁਨੀਆ ਦੇ ਵਿੱਚ, ਦੇਸ਼ ਦੇ ਵਿੱਚ ਤੇ ਇੱਥੇ, ਉਸ ਵੱਡੇ ਪੱਧਰ ਤੇ ਜਦੋਂ ਇਕੱਠ ਹੋਣ ਲੱਗੇ ਤਾਂ ਹਰ ਪਾਰਟੀ ਦਾ ਬੰਦਾ ਉੱਥੇ ਗਿਆ, ਹਰ ਮਤਲਬ ਪੋਲੀਟੀਕਲ ਲੀਡਰ ਨੇ ਉਹਦੇ ਨਾਲ ਸਹਿਯੋਗ ਆਪਣੇ ਆਪ ਨੂੰ ਦੇਣ ਦੀ ਕੋਸ਼ਿਸ਼ ਕੀਤੀ ਔਰ ਈਵਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਜਾ ਕੇ ਵੀ ਕਹਿਣਾ ਪਿਆ ਕਿ ਅਸੀਂ ਇਸ ਕਤਲ ਦਾ ਪੂਰਾ ਹਿਸਾਬ ਕਿਤਾਬ, ਪੂਰੀ ਜਾਂਚ ਕਰਕੇ ਸਭ ਦੇ ਸਾਹਮਣੇ ਤੇ ਦੋਸ਼ੀਆਂ ਨੂੰ ਸਜ਼ਾ ਦਿਆਂਗੇ। ਉਹਦੇ ਚੱਲਦੇ ਦੌਰਾਨ, ਉਸੇ ਕੇਸ ਦੇ ਚੱਲਦੇ ਦੌਰਾਨ ਜਿਹੜਾ ਸੀ ਆਈ ਏ ਦਾ ਇੰਚਾਰਜ ਸੀ ਉਹ ਇਸ ਗੱਲ 'ਚ ਫੜਿਆ ਜਾਂਦਾ ਕਿ ਲਾਰੈਂਸ ਬਿਸ਼ਨੋਈ ਨਾਲ ਸੰਬੰਧਿਤ ਬੰਦਾ ਜਿਹੜੇ ਫੜੇ ਗਏ ਸੀ, ਉਹ ਕਿਸੇ ਔਰਤ ਨੂੰ ਲਿਜਾ ਕੇ ਆਪਣੇ ਘਰ ਜਾਂ ਆਪਣੇ ਕਿਸੇ ਹੋਰ ਨੇੜੇ ਦੇ ਹੋਟਲ 'ਚ ਉਹਨਾਂ ਨੂੰ ਅਯਾਸ਼ੀ ਕਰਾਉਂਦੇ ਤੇ ਉਹਨਾਂ ਨੂੰ ਭੱਜਣ 'ਚ ਮਦਦ ਕਰਨ ਦੇ ਰੂਪ 'ਚ ਗ੍ਰਿਫਤਾਰ ਕੀਤੇ ਗਏ ਮਾਨਸਾ ਦਾ ਬੰਦਾ, ਕਿਉਂਕਿ ਮੂਸੇਵਾਲਾ ਪਿੰਡ ਮਾਨਸਾ ਦੇ ਨੇੜੇ ਹੈ ਤੇ ਜੀ ਸੀ ਆਈ ਏ ਸਟਾਫ ਦਾ ਇੰਚਾਰਜ ਇੰਨਾ ਜ਼ਿਆਦਾ ਖੁੱਭਿਆ ਹੋਇਆ ਹੈ ਗੈਂਗਸਟਰ ਦੇ ਨਾਲ, ਤਾਂ ਇਹ ਇਲਜ਼ਾਮ ਲੱਗਿਆ ਕਿ ਇਹ ਕਿਉਂ ਉਸ ਲੈਵਲ ਦੇ ਉੱਤੇ ਹੋਇਆ। ਫਿਰ ਇੱਕ ਗੱਲ ਹੋਰ ਬਾਰ-ਬਾਰ ਚੱਲਦੀ ਰਹੀ ਕਿ ਲਾਰੈਂਸ ਬਿਸ਼ਨੋਈ ਜਿਹਨੂੰ ਇੱਥੇ ਲਿਆਂਦਾ ਤਾਂ ਗਿਆ, ਉਹਦੀ ਇੱਕ ਇੰਟਰਵਿਊ ਨਸ਼ਰ ਹੁੰਦੀ ਹੈ, ਉਹ ਇੰਟਰਵਿਊ ਕੌਣ ਕਰਾਉਂਦਾ ਹੈ? ਕੀ ਸਰਕਾਰੀ ਤੰਤਰ, ਪੁਲਿਸ ਦਾ ਤੰਤਰ ਅੰਦਰੋਂ ਇਸ ਕਿਸਮ ਦਾ ਘਿਓ ਖਿਚੜੀ ਹੈ ਗੈਂਗਸਟਰਜ਼ ਦੇ ਨਾਲ ਜਾਂ ਕੋਈ ਹੋਰ ਜ਼ਿੰਮੇਵਾਰੀ? ਉਦੋਂ ਪੰਜਾਬ ਦੇ ਡੀਜੀਪੀ ਨੇ ਕਹਿਤਾ ਤੁਰੰਤ ਕਿ ਨਹੀਂ ਜੀ, ਇਹ ਇੰਟਰਵਿਊਜ਼ ਪੰਜਾਬ ਦੇ ਕਿਸੇ ਥਾਣੇ ਜਾਂ ਪੰਜਾਬ ਦੀ ਕਿਸੇ ਜੇਲ੍ਹ 'ਚ ਨਹੀਂ ਹੋਈਆਂ। ਪਰ ਸੁਪਰੀਮ ਹਾਈ ਕੋਰਟ ਦੀ ਦੇਖ ਰੇਖ ਦੇ ਹੇਠ ਬਣਾਈ ਗਈ ਐਸ I T ਇਹ ਰਿਕਾਰਡ ਲੱਭ ਲੈਂਦੀ ਹੈ, ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਨਹੀਂ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਉਹਦੇ ਲਈ ਸਾਰੀਆਂ ਚੀਜ਼ਾਂ ਦਾ ਜਿਹੜਾ ਪ੍ਰਬੰਧ ਕਰਨਾ, ਉਹ ਖਰੜ ਦੇ ਸੀਆਈਏ ਸਟਾਫ ਦੇ ਥਾਣੇ ਦੇ ਵਿੱਚ ਹੋਇਆ। ਤਾਂ ਕੋਰਟ ਬਾਰ-ਬਾਰ ਕਹਿੰਦੀ ਰਹੀ ਕਿ ਉੱਪਰ ਤੱਕ ਦੇ ਬੰਦੇ ਹੋਣਗੇ, ਹੇਠਲੇ ਬੰਦਿਆਂ ਨਾਲ ਕਿਉਂ ਕਰ ਰਹੇ ਹੋ? ਉਹ ਗੱਲ ਤੇ ਵੀ ਨਾ ਡੀਜੀਪੀ ਦੀ ਕੋਈ ਜਵਾਬਦੇਹੀ, ਨਾ ਗ੍ਰਹਿ ਮੰਤਰੀ ਦੇ ਤੌਰ ਤੇ ਮੁੱਖ ਮੰਤਰੀ ਦੀ ਕੋਈ ਜਵਾਬਦੇਹੀ, ਤੇ ਨਾ ਹੇਠਾਂ ਮਾੜੇ ਮੋਟੇ ਅਫਸਰਾਂ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤਾਂ ਉਹ ਇੱਕ ਅਲੱਗ ਗੱਲ ਹੈ। ਇਹ ਗੱਲ ਇਸ ਢੰਗ ਨਾਲ ਚੱਲਦੀ ਗਈ। ਇਹ ਜਦੋਂ ਇੱਕ ਲਗਾਤਾਰ ਗੱਲ ਹੈ, ਫਿਰ ਇੱਕ ਕਤਲ ਹੁੰਦਾ ਹੈ ਅਬੋਹਰ ਦੇ ਵਿੱਚ ਸੰਜੀਵ ਵਰਮਾ ਦਾ, ਉਹ ਬਿਜ਼ਨਸਮੈਨ ਹੈ। ਲਗਾਤਾਰ ਬਿਜ਼ਨਸਮੈਨ ਇਹ ਗੱਲਾਂ ਵੀ ਕਰਦੇ ਆਮ ਦੇਖੇ ਜਾਂਦੇ ਨੇ, ਇਹ ਓਪਨ ਸੀਕ੍ਰੇਟ ਅੱਜ ਕੱਲ੍ਹ ਸਾਰੇ ਬੋਲਦੇ ਨੇ ਕਿ ਫਿਰੌਤੀਆਂ ਦੇ ਫੋਨ ਆਉਂਦੇ ਨੇ ਜੇਲ੍ਹਾਂ ਚੋਂ ਬੈਠਿਆਂ ਦੇ ਵੀ, ਬਾਹਰੋਂ ਵੀ, ਆਲੇ ਦੁਆਲਿਓਂ ਵੀ। ਬਹੁਤ ਬੜਾ ਸੈਕਸ਼ਨ ਇਸ ਗੱਲੋਂ ਤੰਗ ਹੈ ਕਿ ਉਹ ਪੁਲਿਸ ਕੋਲ ਵੀ ਨਹੀਂ ਜਾ ਪਾਉਂਦੇ। ਜੇ ਪੁਲਿਸ ਕੋਲ ਜਾਂਦੇ ਨੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ, ਸਗੋਂ ਉਲਟਾ ਥ੍ਰੈਟ, ਉਲਟਾ ਉਹਨਾਂ ਦੇ ਬੱਚਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਖਤਰਾ ਖੜਾ ਹੋ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਇਸੇ ਤਰੀਕੇ ਦੇ ਨਾਲ ਇਹ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ ਉਸ ਪੱਧਰ ਦੇ ਉੱਤੇ, ਤਾਂ ਸਰਕਾਰ ਤੇ ਇਲਜ਼ਾਮ ਆਉਣਾ ਹੀ ਆਉਣਾ, ਡਾਇਰੈਕਟ ਹੈ ਜਾਂ ਇਨਡਾਇਰੈਕਟ ਹੈ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਹੈ। ਇਹ ਜਿਹੜਾ ਸਾਬਕਾ ਸਰਪੰਚ ਬੀਬੀ ਦਾ ਮੁੰਡਾ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ, ਜਿਹਦੀ ਜਿਹਦਾ ਕਤਲ ਕੀਤਾ ਗਿਆ, ਇਹਦੇ ਤੇ ਲੋਕ ਕਿਉਂ ਨੈਰੇਟਿਵ ਸਿਰਜ ਰਹੇ ਨੇ, ਬਾਰ-ਬਾਰ ਜਾ ਰਹੇ ਨੇ? ਅਜੇ ਤੱਕ ਮਤਲਬ ਡੈੱਡ ਬਾਡੀ ਪਈ ਹੋਈ ਹੈ, ਪੋਸਟਮਾਰਟਮ ਨਹੀਂ ਹੋਇਆ। ਲੋਕਾਂ ਦੀ ਮੰਗ ਹੈ, ਇੱਕ ਓਵਰਆਲ ਬੜੇ ਬੜੇ ਇਕੱਠ ਕਰਕੇ ਇਕੱਠ ਹੋਇਆ ਹੋਇਆ, ਉਹ ਕਹਿੰਦੇ ਨੇ ਕਿ ਐਫ ਆਈ ਆਰ ਦੇ ਵਿੱਚ ਐਮ ਐਲ ਏ ਦਾ ਨਾਮ ਵੀ ਪਾਇਆ ਜਾਏ।
ਤੇ ਕਿਉਂ? ਕਿਉਂਕਿ ਇੱਕ ਐਮਐਲਏ, ਉਹ ਐਮਐਲਏ ਜਿਹੜੇ ਨੇ ਲੋਕਲ, ਉਹ ਉੱਥੇ ਜਿਰ੍ਹਾ ਕਰਦੇ ਦਿਖਾਈ ਦਿੰਦੇ ਨੇ ਇੱਕ ਦੂਜੇ ਦੇ ਨਾਲ। ਜਦੋਂ ਉਹ ਸਰਪੰਚ ਸੀ, ਉਹਨਾਂ ਦੀ ਮਾਤਾ ਆਮ ਆਦਮੀ ਜਿਹੜਾ ਕਲੀਨਿਕ ਦਾ ਇੱਕ ਦੌਰ ਚੱਲਦਾ ਸੀ ਹੈਲਥ ਕ੍ਰਾਂਤੀ ਦਾ, ਤੇ ਜਿਹੜੀਆਂ ਚੱਲ ਰਹੀਆਂ ਡਿਸਪੈਂਸਰੀਆਂ ਸੀ ਉਹ ਤੇ ਇੱਕ ਫੱਟਾ ਲਾਉਣਾ ਸੀ ਆਮ ਆਦਮੀ ਪਾਰਟੀ ਦਾ, ਤੇ ਉਹ ਵਿਰੋਧ ਕਰ ਰਹੇ ਸੀ। ਉਹ ਕਹਿ ਰਹੇ ਸੀ ਤੁਸੀਂ ਕਿਤੇ ਵੀ ਹੋਰ ਕਰ ਲਓ, ਸਾਡੀ ਡਿਸਪੈਂਸਰੀ ਵੀ ਜਿਵੇਂ ਚੱਲਦੀ ਹੈ ਚੱਲਣ ਦਿਓ, ਤੁਸੀਂ ਆਮ ਆਦਮੀ ਕਲੀਨਿਕ ਕਿਤੇ ਹੋਰ ਬਣਾ ਲਓ, ਛੋਟੇ ਪਿੰਡਾਂ 'ਚ ਬਣਾ ਲਓ, ਇੱਥੇ ਵੱਡਾ ਪਿੰਡ ਹੈ ਤੇ ਇਹਦੇ ਲਈ ਸਾਡਾ ਚੱਲਦਾ। ਪਰ ਉਦੋਂ ਕਹਾ ਸੁਣੀ ਹੋਈ ਇਹਨਾਂ ਦੀ ਆਪਸ ਦੇ ਵਿੱਚ, ਐਮਐਲਏ ਨੇ ਵੀ ਕਿਹਾ ਔਰ ਉਹ ਵੀ ਆਪਣੀ ਗੱਲ ਕਰਦੇ ਦੇਖੇ ਗਏ। ਉਦੋਂ ਬਾਅਦ ਵੀ ਹੁਣੇ ਕਹਿੰਦੇ ਨੇ ਕੁਝ ਦਿਨ ਹੋਏ ਨੇ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਤੇ ਸਰਪੰਚ ਦੀ ਕਿਸੇ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉੱਥੇ ਸਰਪੰਚ ਧਰਨਾ ਦਿੰਦੇ ਨੇ, ਉੱਥੇ ਵੀ ਇਹ ਸੁਖਵਿੰਦਰ ਸਿੰਘ ਜਿਹੜਾ ਬੋਲ ਕੇ ਆਇਆ, ਕਾਂਗਰਸ ਪਾਰਟੀ ਨਾਲ ਜੁੜਿਆ ਸੀ, ਪਰ ਨਾਲ ਨਾਲ ਇਹ ਕਹਿੰਦੇ ਨੇ ਕਿ ਵੋਕਲ ਸੀ, ਬੋਲਦਾ ਕਾਫੀ ਸੀ, ਇਹਨੇ ਆਪਣੀ ਸਰਕਾਰ ਵੇਲੇ ਵੀ ਕਈ ਲੀਡਰਾਂ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਿਆ। ਕੇਵਲ ਢਿੱਲੋਂ ਬਰਨਾਲੇ ਦੇ ਲੀਡਰ ਸੀ, ਉੱਥੋਂ ਕਹਿੰਦੇ ਨੇ ਅੱਜ ਕੱਲ੍ਹ ਤਾਂ ਉਹ ਖੈਰ ਬੀਜੇਪੀ 'ਚ ਨੇ, ਤੇ ਕਹਿੰਦੇ ਉਹਨਾਂ ਨਾਲ ਨਹੀਂ ਸੀ ਬਣਦੀ ਇਹਨਾਂ ਦੀ, ਵਿਜੇ ਵਿਜੇਂਦਰ ਸਿੰਗਲਾ ਨਾਲ ਬਣਦੀ ਸੀ। ਵਿਜੇਂਦਰ ਸਿੰਗਲਾ ਅੱਜ ਗਏ ਵੀ ਉਸ ਇਕੱਠ ਦੇ ਵਿੱਚ ਵੀ ਗਏ ਨੇ, ਲੋਕਲ ਬਰਨਾਲੇ ਦੇ ਐਮਐਲਏ ਨੂੰ ਵੀ ਲੈ ਕੇ ਗਏ ਨੇ ਤੇ ਹੋਰ ਬਹੁਤ ਸਾਰੇ ਲੋਕ ਵੀ ਜਾ ਰਹੇ ਨੇ ਉਸ ਮਾਮਲੇ ਦੇ ਵਿੱਚ। ਜਦੋਂ ਲਾਭ ਸਿੰਘ ਉੱਗੋਕੇ ਨੂੰ ਪੁੱਛਿਆ ਜਾਂਦਾ, ਅਸੀਂ ਉਹਦੇ ਨਾਲ ਗੱਲ ਕਰਦੇ ਹਾਂ ਕਿ ਭਾਈ ਇਹ ਇਲਜ਼ਾਮ ਲੱਗ ਰਿਹਾ, ਤੁਹਾਡਾ ਕੀ ਕਹਿਣਾ ਹੈ? ਹਾਲਾਂਕਿ ਐਫ ਆਈ ਆਰ ਹੋ ਚੁੱਕੀ ਹੈ। ਐਫ ਆਈ ਆਰ ਜਿਹੜੀ ਹੋਈ ਹੈ ਉਹਦੇ ਚ ਬੀ ਐਨ ਐਸ ਦੀ ਧਾਰਾ ਇੱਕ ਸੌ ਤਿੰਨ ਅਬਲੀਕ ਇੱਕ ਲੱਗੀ ਹੈ, ਜਿਹ ਚ ਮਰਡਰ ਦਾ ਕੇਸ ਹੁੰਦਾ, ਜਿਹਦੇ ਚ ਫਾਂਸੀ ਤੱਕ ਦੀ ਸਜ਼ਾ ਹੈ ਉਮਰ ਕੈਦ ਤੋਂ ਲੈ ਕੇ, ਉਹ ਧਾਰਾ ਲੱਗੀ ਹੋਈ ਹੈ। ਇੱਕ ਇਕਾਹਠ ਅਬਲੀਕ ਦੋ ਲੱਗੀ ਹੈ, ਉਹ ਚ ਕ੍ਰਿਮੀਨਲ ਕਨਸਪੀਰੇਸੀ ਹੁੰਦੀ ਹੈ, ਉਹ ਵੀ ਉਹਦੇ ਵਿੱਚ ਸ਼ਾਮਲ ਹੈ, ਤੇ ਇੱਕ ਆਰਮਜ਼ ਐਕਟ ਦੀ ਧਾਰਾ ਲੱਗੀ ਹੈ। ਤਿੰਨ ਧਾਰਾਵਾਂ ਉਹਦੇ ਚ ਲੱਗੀਆਂ ਨੇ। ਐਫ ਆਈ ਆਰ ਰਾਤ ਦੇਰ ਰਾਤ ਹੀ ਲਗਭਗ ਗਿਆਰਾਂ ਵਜੇ, ਪੌਣੇ ਗਿਆਰਾਂ ਵਜੇ ਹੋ ਗਈ ਸੀ, ਦਸ ਵੱਜ ਕੇ ਸੰਤਾਲੀ ਮਿੰਟ ਦੇ ਉੱਤੇ। ਤੇ ਡੀ ਆਈ ਜੀ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਕਿ ਅਸੀਂ ਬੰਦੇ ਅਰੈਸਟ ਕਰ ਲਏ ਨੇ, ਤਿੰਨ ਬੰਦੇ, ਦੋ ਬੰਦੇ, ਇੱਕ ਹਰਜਿੰਦਰ ਸਿੰਘ ਜਿਹੜਾ ਇਹਦੇ ਨਾਲ ਹੀ ਸੁਖਵਿੰਦਰ ਸਿੰਘ ਦੇ ਨਾਲ ਦੋਸਤ ਕਿਹਾ ਜਾਂਦਾ ਸੀ, ਪਰ ਨਸ਼ਾ ਕਰਦਾ ਸੀ ਲਗਾਤਾਰ, ਤੇ ਲੋਕ ਇਹ ਕਹਿੰਦੇ ਨੇ ਕਿ ਉਹ ਨਸ਼ਾ ਕਰਨ ਵਾਲਾ ਬੰਦਾ ਸੀ, ਉਹਦੇ ਕੋਲ ਕਿੱਥੋਂ ਆਈ ਇਹ ਪਿਸਤੌਲ, ਕਿੱਥੋਂ ਆਈ ਪਿਸਤੌਲ, ਕਿਹਦੀ ਹੈ, ਕਿਵੇਂ ਉਹਨੂੰ ਇਸ ਜਾਲ ਦੇ ਵਿੱਚ ਜਾਂ ਉਹਦੇ ਦਿਮਾਗ ਦੇ ਵਿੱਚ ਆਇਆ ਕਿ ਉਹਦਾ ਕਤਲ ਕਰਨਾ ਉਹਨੇ, ਉਹ ਸਾਜ਼ਿਸ਼ ਬੇਨਕਾਬ ਹੋਣੀ ਚਾਹੀਦੀ ਹੈ। ਤੇ ਜਿਹੜੀ ਗੱਲ ਇਹ ਸੀ ਕਿ ਉਹਨੇ ਉਹਦਾ ਪਿਸਟਲ ਵੀ ਸੀ, ਪੁਲਿਸ ਨੇ ਲੈ ਲਿਆ ਸੀ ਤੇ ਪਿਸਟਲ ਨਹੀਂ ਦਿੱਤਾ, ਤੇ ਇੱਕ ਦਰਖਾਸਤ ਦਿੱਤੀ ਕਿ ਮੈਨੂੰ ਖਤਰਾ ਹੈ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਇਹਦੇ ਤੇ ਪੁਲਿਸ ਦਾ ਵਰਜਨ ਇਹ ਹੈ ਕਿ ਉਹਨਾਂ ਨੇ ਡੀਜੀਪੀ ਨੂੰ ਕਹਿ ਕੇ ਐਨਓਸੀ ਲਈ ਸੀ, ਆਪਦਾ ਪਿਸਟਲ ਵੇਚਿਆ, ਲਾਇਸੈਂਸ ਦੋ ਹਜ਼ਾਰ ਉਨੱਤੀ ਤੱਕ ਸੀ, ਅਜੇ ਨਵਾਂ ਪਿਸਟਲ ਜਾਂ ਨਵੀਂ ਕੋਈ ਚੀਜ਼ ਉਹਨਾਂ ਨੇ ਸ਼ਾਇਦ ਖਰੀਦੀ ਨਹੀਂ ਜਾਂ ਕੀ ਕੀਤਾ ਗਿਆ। ਪਰ ਇਹ ਆਪੋ ਆਪਣੇ ਦਾਅਵੇ ਪ੍ਰਤੀ ਦਾਅਵੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਹਾਲਾਂਕਿ ਲਾਭ ਸਿੰਘ ਨੇ ਕਿਹਾ ਕਿ ਇਹ ਕਿਵੇਂ ਹੋ ਸਕਦਾ ਮੇਰੇ ਤੇ, ਮੈਂ ਕੋਈ ਕਾਤਲ ਥੋੜ੍ਹੀ ਆ, ਮੇਰੇ ਨਾਲ ਉਹਦਾ ਕਿੱਡਾ ਕੁ ਰੌਲਾ, ਇੱਕ ਵਾਰ ਸਾਡਾ ਮਾੜਾ ਮੋਟਾ ਕੋਈ ਗੱਲ ਹੋਈ, ਸਾਡਾ ਕੋਈ ਲਾਗਾ ਦੇ ਗਈ ਨਹੀਂ, ਮੈਂ ਕਿਵੇਂ ਕਰ ਸਕਦਾ। ਉਹਨਾਂ ਨੇ ਡਿਨਾਈ ਕੀਤਾ ਪੂਰੀ ਤਰ੍ਹਾਂ ਇਸ ਸਾਰੇ ਮਾਮਲੇ ਨੂੰ। ਪਰ ਜਿਹੜਾ ਲੋਕਾਂ ਦੇ ਮਨਾਂ 'ਚ ਨੈਰੇਟਿਵ ਇੱਕ ਬਣਿਆ ਸਰਕਾਰ ਦੀ ਬੇਭਰੋਸਗੀ ਦਾ, ਸਰਕਾਰ ਦੀ ਨਾਅਹਿਲੀਅਤ ਦਾ, ਐਕਸ਼ਨ ਨਾ ਲੈਣ ਦੇ ਮਾਮਲਿਆਂ ਦੇ ਵਿੱਚ, ਉਹ ਲੋਕਾਂ ਦਾ ਭਰੋਸਾ ਕਿਵੇਂ ਜਿੱਤਿਆ ਜਾਏਗਾ? ਲੋਕਾਂ ਦਾ ਭਰੋਸਾ ਕਿਸ ਢੰਗ ਦੇ ਨਾਲ ਜਾਂਚ ਸਾਹਮਣੇ ਲਿਆ ਕੇ? ਜਦੋਂ ਤੁਸੀਂ ਇਸ ਗੱਲ ਦੀ ਗੱਲ ਕਰਦੇ ਹੋ ਕਿ ਜਿੰਨੇ ਕੇਸ ਇਹਨਾਂ ਨੇ ਕਿਹਾ ਸੀ ਕਿ ਅਸੀਂ ਡਰੱਗ ਨੂੰ ਚਾਰ ਮਹੀਨਿਆਂ ਦੇ ਵਿੱਚ ਅਸੀਂ ਖਤਮ ਕਰ ਦਾਂਗੇ, ਤਾਂ ਤੁਸੀਂ ਪਰਚੇ ਦਰਜ ਤਾਂ ਦਿਖਾਉਂਦੇ ਹੋ, ਅੰਜਾਮ ਤੱਕ ਕਿੱਥੇ ਜਾਂਦਾ ਹੈ? ਜਦੋਂ ਕਰਪਸ਼ਨ 'ਚ ਤੁਸੀਂ ਕਹਿੰਦੇ ਹੋ ਸਾਡੇ ਮੰਤਰੀ ਵੀ ਫੜੇ ਗਏ, ਬਾਕੀ ਵੀ ਫੜੇ ਗਏ, ਉਹਨਾਂ ਦੇ ਅੰਜਾਮ ਤੱਕ ਕਿੱਥੇ ਜਾਂਦੇ ਹੋ? ਤੇ ਪਹਿਲੇ ਰਸਤੇ 'ਚ ਅਟਕ ਕੇ ਉਹ ਤੁਹਾਡੇ ਨਾਲ ਹੀ ਤੁਰੇ ਫਿਰਦੇ ਨੇ, ਉਸੇ ਤਰੀਕੇ ਦੀ ਗੱਲ ਆਉਂਦੀ ਹੈ। ਔਰ ਇਸੇ ਲਈ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ ਦੇ ਵਿੱਚ ਤੁਸੀਂ ਬਹੁਤ ਵਾਅਦੇ ਕੀਤੇ, ਤੁਹਾਡਾ ਇੱਕ ਅੱਧਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੂੰ ਕੱਢਣਾ ਪਿਆ ਤੇ ਕੱਢ ਕੇ ਤੁਸੀਂ ਬਾਹਰ ਕਰਤਾ, ਜਿਹੜੇ ਇਹ ਗੱਲ ਕਰ ਰਹੇ ਸੀ ਕਿ ਇੱਕ ਵਾਰ ਫਿਰ ਠੱਗੀ ਹੋ ਗਈ ਹੈ, ਇਹ ਇਨਸਾਫ ਨਹੀਂ ਮਿਲੂਗਾ ਜਿਸ ਢੰਗ ਦੇ ਨਾਲ। ਫਿਰ ਤੁਹਾਡੇ ਰਹਿੰਦੇ ਸਹਿੰਦੇ ਉਹ ਸਾਰੇ ਕੇਸ ਚੰਡੀਗੜ੍ਹ ਸ਼ਿਫਟ ਹੋਣ ਦੀ ਗੱਲ ਕਰਦੇ ਨੇ, ਸ਼ਿਫਟ ਹੋ ਜਾਂਦੇ ਨੇ ਤੇ ਉਸ ਮਾਮਲੇ ਦੇ ਵਿੱਚ ਹੈ। ਉਹਦੇ ਤੇ ਲੋਕਾਂ ਨੂੰ ਇੱਕ ਹੌਲੀ ਹੌਲੀ ਇਹ ਯਕੀਨ ਬਣਦਾ ਗਿਆ ਕਿ ਸਰਕਾਰ ਸਮਾਂ ਰਹਿੰਦੇ ਯੋਗਤਾ ਨਾਲ, ਸਮਰੱਥਾ ਨਾਲ ਇਹ ਕੰਮ ਨਹੀਂ ਕਰਦੀ ਕਿ ਲੋਕਾਂ ਨੂੰ ਇਹ ਭਰੋਸਾ ਦਿੱਤਾ ਜਾ ਸਕੇ ਲਾਅ ਐਂਡ ਆਰਡਰ ਦਾ, ਫਿਰੌਤੀਆਂ ਦੇ ਮਾਮਲੇ 'ਚ ਜਾਂ ਵੱਖ-ਵੱਖ ਜਿੰਨੇ ਵੀ ਮਾਮਲੇ ਆਉਂਦੇ ਨੇ ਉਹਨਾਂ ਸਾਰੇ ਮਾਮਲਿਆਂ ਦੇ ਵਿੱਚ। ਹੁਣ ਇਹ ਐਫ ਆਈ ਆਰ ਹੋਈ ਹੈ, ਲੋਕਲ ਪੁਲਿਸ ਕਰੇਗੀ ਜਾਂ ਕਿਉਂ ਜੀ ਜਾਂਚ ਦੀ ਲੋੜ ਹੈ ਕਿ ਜਾਂਚ ਨਾਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ? ਕੀ ਪੁਲਿਸ ਤੇ ਲੋਕਾਂ ਦਾ ਯਕੀਨ ਹੈਗਾ? ਲੋਕਾਂ ਦਾ ਯਕੀਨ ਜਾਂ ਸੁਪਰੀਮ ਹਾਈ ਕੋਰਟ ਦੀ ਅਗਵਾਈ ਦੇ ਵਿੱਚ ਐਸ I T ਬਣੀ ਹੋਵੇ, ਕੁਝ ਕੇਸ ਉਹਦੇ ਨਾਲ ਸੋਲਵ ਹੁੰਦੇ ਦਿਖਾਈ ਦਿੱਤੇ ਨੇ, ਡਾਇਰੈਕਟ ਪੁਲਿਸ ਕੇਸ ਸੋਲਵ ਕਰੇ ਉਹ ਦਿਖਾਈ ਨਹੀਂ ਦਿੱਤੇ ਬਹੁਤੇ ਥਾਵਾਂ ਦੇ ਉੱਤੇ, ਜਿਹੜੀਆਂ ਚੀਜ਼ਾਂ ਇਸ ਲੈਵਲ ਦੇ ਉੱਤੇ ਚੱਲਦੀਆਂ ਨੇ। ਇਸ ਲਈ ਇਹ ਬਹੁਤ ਬੜਾ ਮਾਮਲਾ ਹੈ ਔਰ ਲਾਅ ਐਂਡ ਆਰਡਰ ਐਡਾ ਵੱਡਾ ਮਾਮਲਾ ਹੈ ਕਿ ਸਰਕਾਰਾਂ ਨੂੰ ਵੀ ਜਦੋਂ ਤਰਨ ਤਾਰਨ ਦੀ ਇਲੈਕਸ਼ਨ ਸਾਹਮਣੇ ਖੜੀ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਤਾਂ ਸਰਕਾਰ ਦੇ ਸਾਹਮਣੇ ਬਹੁਤ ਵੱਡੀ ਚੁਣੌਤੀ ਹੈ। ਇਸ ਚੁਣੌਤੀ ਚੋਂ ਉੱਭਰ ਪਾਉਣਾ ਜਾਂ ਸਖਤ ਐਕਸ਼ਨ ਲੈਣਾ, ਇਹ ਕਿਵੇਂ ਕਰਦੀ ਹੈ ਸਰਕਾਰ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਕਿ ਲੋਕਾਂ ਦਾ ਜੋ ਚਾਹੁੰਦੇ ਨੇ ਕਿਸ ਕਿਸਮ ਦੀ ਜਾਂਚ ਹੋਣੀ ਚਾਹੀਦੀ ਹੈ, ਉਸ ਕਿਸਮ ਦੀ ਕੋਈ ਜਾਂਚ ਬਿਠਾਈ ਜਾਏਗੀ ਜਾਂ ਫਿਰ ਐਸੇ ਢੰਗ ਨਾਲ ਰੇੜਕਾ ਚੱਲਦਾ ਰਹੂਗਾ ਜੇ ਕਿ ਲੋਕਲ ਪੁਲਿਸ ਕਰਦੀ ਰਹੂਗੀ ਜੀ ਜਿਹੜੀ ਜਿਵੇਂ ਕਰ ਰਹੀ ਹੈ, ਜਿਹਦੇ ਤੇ ਲੋਕ ਇਤਰਾਜ਼ ਉਠਾ ਰਹੇ ਨੇ। ਇਹ ਗੱਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਰਹਿਣਗੀਆਂ। ਪਰ ਅਮਨ ਕਾਨੂੰਨ ਦਾ ਮਾਮਲਾ ਜਿਹੜਾ ਬੇਹੱਦ ਗੰਭੀਰ ਮਾਮਲਾ ਹੈ, ਲੋਕਾਈ ਦੀ ਜਾਨ ਤੇ ਮਾਲ ਨਾਲ ਜੁੜਿਆ ਮਾਮਲਾ ਹੈ। ਜਿਹੜੀ ਸਰਕਾਰ ਉਹਦੇ ਵੱਲ ਤਵੱਜੋ ਨਹੀਂ ਦੇ ਸਕਦੀ ਪ੍ਰੋਪਰ, ਉਹ ਸਰਕਾਰ ਸ਼ਾਇਦ ਬਹੁਤਾ ਲੰਮਾ ਸਮਾਂ ਨਹੀਂ ਚੱਲਦੀ ਹੁੰਦੀ, ਲੋਕਾਂ ਦੀ ਭਰੋਸਾ ਭਰੋਸੇਯੋਗਤਾ ਦੀ ਬਹਾਲੀ ਨਹੀਂ ਹੁੰਦੀ ਹੁੰਦੀ ਬਹੁਤੀ ਵਾਰੀ। ਦੂਜਾ ਸਵਾਲ, ਜਾਂ ਦੂਜਾ ਮੁੱਦਾ ਉਹ ਇਹ ਹੈ ਕਿ ਤਰਨਤਾਰਨ ਦੀ ਚੋਣ ਆ ਗਈ ਹੈ। ਮੇਜਰ ਚਾਰ ਪਾਰਟੀਆਂ ਨੇ ਆਪਣੇ ਅਨਾਉਂਸ ਕਰਤੇ ਨੇ ਕੈਂਡੀਡੇਟ। ਕੰਪੇਨ ਬਹੁਤ ਦੇਰ ਦੀ ਸ਼ੁਰੂ ਹੈ। ਜੇ ਹੜ੍ਹ ਨਾ ਆਉਂਦੇ ਤਾਂ ਸਾਰੇ ਲੋਕ ਤਰਨਤਾਰਨ ਹੀ ਹੋਣੇ ਸੀ। ਪੰਜਾਬ ਦੇ ਚੀਫ ਮਿਨਿਸਟਰ ਨੇ ਉੱਥੇ ਉੱਨੀ ਹਜ਼ਾਰ ਕਿਲੋਮੀਟਰ ਜਿਹੜੀਆਂ ਸੜਕਾਂ ਨੇ ਮੰਡੀ ਬੋਰਡ ਰਾਹੀਂ ਉਹਨਾਂ ਦਾ ਨੀਂਹ ਪੱਥਰ ਰਖਾਤਾ। ਇਹ ਨਹੀਂ ਪਤਾ ਹੁਣ ਚੋਣਾਂ ਦੇ ਤੱਕ ਉਹ ਨਿਬੜੂਗਾ ਕਿ ਨਹੀਂ ਨਿਬੜੂਗਾ, ਕਦੋਂ ਟੈਂਡਰ ਹੋਣਗੇ, ਕਦੋਂ ਖੁੱਲਣਗੇ, ਕਦੋਂ ਕੰਮ ਸਟਾਰਟ ਹੋਏਗਾ। ਕਿ ਜਮਾਂ ਹੀ ਚੋਣਾਂ ਦੇ ਦੌਰਾਨ ਜਦੋਂ ਚੱਲਦਾ ਉਹ ਵੋਟਾਂ ਪੈਂਦੀਆਂ ਹੋਣਗੀਆਂ, ਉਦੋਂ ਬਜਰੀ ਤੇ ਸੀਮਿੰਟ ਦੇ ਟਰੱਕ ਜਿਹੜੇ ਨੇ ਉੱਥੇ ਉਤਰਦੇ ਦਿਖਾਈ ਦੇਣਗੇ ਉਹਨਾਂ ਦੇ ਉੱਤੇ। ਉਹ ਗੱਲ ਸ਼ੁਰੂ ਹੋ ਗਈ ਹੈ ਉਸ ਸਾਰੇ ਮਾਮਲੇ ਦੇ ਵਿੱਚ। ਹੋਰ ਵੀ ਕਈ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਵੀ ਉਹਨਾਂ ਦਾ ਕੈਂਡੀਡੇਟ ਕਹਿ ਰਿਹਾ ਕਿ ਪੈਂਤੀ ਕਰੋੜ ਰੁਪਈਆ ਟੈਲੀਫੋਨ ਤੇ ਹੀ ਆ ਗਿਆ ਸੀ, ਪਿੰਡਾਂ ਦੇ ਵਿੱਚ ਵੰਡਿਆ ਗਿਆ ਪੰਜਾਹ ਲੱਖ, ਸੱਠ ਲੱਖ, ਅੱਸੀ ਲੱਖ, ਕਿਸੇ ਨੂੰ ਇੱਕ ਕਰੋੜ ਉਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਬਾਈ ਇਲੈਕਸ਼ਨ ਹੋਣੀ ਹੈ। SUKHBIR SINGH BADAL ਇੱਕ ਨਵੇਂ ਗਰੁੱਪ ਨੂੰ ਇਨਵੋਲਵ ਕਰਕੇ ਉਹਨਾਂ ਦੇ ਵਿੱਚੋਂ ਹੀ ਕੈਂਡੀਡੇਟ ਬੀਬੀ ਸੁਖਵਿੰਦਰ ਕੌਰ ਨੂੰ ਉੱਥੇ ਲਗਾਤਾਰ ਮੀਟਿੰਗਾਂ ਦਾ ਦੌਰ ਉਹਨਾਂ ਨੇ ਚਲਾਇਆ ਇਸ ਲੈਵਲ ਦੇ ਉੱਤੇ ਜਾ ਕੇ। ਕਾਂਗਰਸ ਨੇ ਅਜੇ ਸ਼ੁਰੂ ਕਰਨਾ ਕਿਉਂਕਿ ਉਹਦਾ ਕੈਂਡੀਡੇਟ ਹੀ ਅਜੇ ਹੁਣ ਐਲਾਨਿਆ ਗਿਆ। ਉਹ ਕੈਂਡੀਡੇਟ ਕਹਿੰਦੇ ਨੇ ਮਾਲਦਾਰ ਹੈ, ਪੈਸਾ ਬਹੁਤ ਹੈ, ਪਰ ਵੋਟ ਕਿੰਨੀ ਪੈਣੀ ਹੈ, ਕਿੰਨੀ ਕੰਪੇਨ ਹੋਣੀ ਹੈ, ਕੀ ਪੂਰੀ ਦੀ ਪੂਰੀ ਸਟੇਟ ਦੀ ਕਮੇਟੀ ਉਹਨਾਂ ਦੀ ਦਮਖਮ ਨਾਲ ਲੱਗੇਗੀ ਜਾਂ ਨਹੀਂ ਲੱਗੇਗੀ, ਇਹ ਤੋਂ ਬਾਅਦ ਅਗਲੀ ਜਿਹੜੀ ਕੰਪੇਨ ਹੈ ਉਹ ਸਾਬਤ ਕਰੂਗੀ ਉਸ ਮਾਮਲੇ ਦੇ ਵਿੱਚ। ਬੀਜੇਪੀ ਦਾ ਭਾਵੇਂ ਉਸ ਹਲਕੇ 'ਚ ਕੋਈ ਬਹੁਤ ਜ਼ਿਆਦਾ ਅਸਰ ਨਹੀਂ ਹੈ, ਕਿਉਂਕਿ ਲੋਕ ਸਭਾ ਦੇ ਵਿੱਚ ਵੀ ਬਹੁਤ ਘੱਟ ਵੋਟਾਂ ਮਿਲੀਆਂ ਔਰ ਈਵਨ ਦੋ ਹਜ਼ਾਰ ਬਾਈ 'ਚ ਤਾਂ ਕੁਝ ਸੌ ਵੋਟ ਮਿਲੀ ਸੀ, ਬਾਕੀ ਹਜ਼ਾਰਾਂ ਦੇ ਮੁਕਾਬਲੇ ਕਿਸੇ ਵੀ ਰੂਪ 'ਚ। ਪਰ ਫਿਰ ਵੀ ਉਹ ਆਪਣਾ ਪੈਰ ਧਰਾ ਅਗਲੀ ਦੋ ਹਜ਼ਾਰ ਸਤਾਈ ਤੱਕ ਕਰਨਾ ਚਾਹੁੰਦੀ ਹੈ ਤੇ ਉਹਨੇ ਕੈਂਡੀਡੇਟ ਅਨਾਉਂਸ ਕੀਤਾ ਹੋਇਆ। ਤੇ ਜਿਹੜਾ ਕੈਂਡੀਡੇਟ ਪੰਥਕ ਮਾਮਲਿਆਂ ਦੇ ਵਿੱਚੋਂ ਆਉਣਾ ਸੀਗਾ, ਉਹ ਮੇਨ ਦਾਅਵੇਦਾਰੀ ਉਹਦੇ 'ਚ ਸੀ ਨੰਬਰ ਇੱਕ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਪਾਰਟੀ ਦੀ, ਤੇ ਉਹ ਕੈਂਡੀਡੇਟ ਪਹਿਲਾਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਬਣਾਉਂਦਾ ਚਾਹੁੰਦੇ ਸੀ। ਉਹਨਾਂ ਦਾ ਕੋਈ ਬਾਹਰ ਸ਼ਾਇਦ ਇਮੀਗ੍ਰੇਸ਼ਨ ਦਾ ਜਾਂ ਕਿ ਸਿਟੀਜ਼ਨਸ਼ਿਪ ਦਾ ਕੋਈ ਹੈ ਸ਼ਾਇਦ, ਉਹਨਾਂ ਨੇ ਜਵਾਬ ਦਿੱਤਾ ਸੀ। ਉਦੋਂ ਬਾਅਦ ਫਿਰ ਸੰਦੀਪ ਸਿੰਘ ਸੰਨੀ ਵੱਲ ਉਹਨਾਂ ਦਾ ਧਿਆਨ ਗਿਆ ਤੇ ਸੰਦੀਪ ਸਿੰਘ ਸੰਨੀ ਨੂੰ ਉਹਨਾਂ ਨੇ ਐਲਾਨ ਵੀ ਦਿੱਤਾ ਵੀ ਅਸੀਂ ਸਾਂਝੇ ਤੌਰ ਤੇ ਜਾਂ ਇਕੱਲੇ ਤੌਰ ਤੇ ਜਿਵੇਂ ਵੀ ਉਹ ਚਾਹੁੰਦੇ ਨੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਔਰ ਇਸੇ ਢੰਗ ਦੇ ਨਾਲ ਗੁਰਦੀਪ ਸਿੰਘ ਬਠਿੰਡਾ ਹੋਣੀ ਯੂਨਾਈਟਿਡ ਅਕਾਲੀ ਦਲ ਵਾਲੇ, ਉਹ ਸੰਦੀਪ ਸਿੰਘ ਸੰਨੀ ਦੀ ਮਦਦ ਲਈ ਐਲਾਨ ਕਰ ਚੁੱਕੇ ਨੇ। ਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਗਰੁੱਪ ਹੈ ਉਹ ਵੀ ਲਗਭਗ ਲਗਭਗ ਸੰਦੀਪ ਸਿੰਘ ਸੰਨੀ ਦੀ ਮਦਦ ਕਰਨ ਲਈ ਤਿਆਰ ਤਿਆਰੀ ਦਾ ਫੈਸਲਾ ਲੈ ਚੁੱਕੇ ਹੈ। ਪਰ ਉਹਨੇ ਇੱਕ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਹੈ ਕਿ ਉੱਥੇ ਜਾ ਕੇ ਗਰਾਊਂਡ ਤੇ ਗੱਲ ਕਰਨਗੇ। ਇੱਕ ਉਸ ਗਰੁੱਪ ਦੇ ਵਿੱਚ ਇੱਕ ਡਿਬੇਟ ਹੈ, ਇੱਕ ਚਰਚਾ ਹੈ ਜੇ ਅੰਦਰ ਖਾਤੇ ਹਜੇ ਸੌ ਪਰਸੈਂਟ ਸਹਿਮਤੀ ਨਹੀਂ ਹੈ। ਉਹ ਕੀ ਸਹਿਮਤੀ ਨਹੀਂ ਹੈ? ਉਹ ਸਹਿਮਤੀ ਇਹ ਹੈ ਕਿ ਇੱਕ ਪਾਸੇ ਜਿਹੜਾ ਗਰੁੱਪ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਲੀਡਰਸ਼ਿਪ ਦਾ, ਪੋਲੀਟੀਕਲ ਲੀਡਰਸ਼ਿਪ ਦਾ, ਉਹਦਾ ਕੀ ਕਹਿਣਾ? ਤੇ ਦੂਜੇ ਪਾਸੇ ਬੀਬੀ ਸਤਵੰਤ ਕੌਰ ਦੀ ਅਗਵਾਈ ਦੇ ਵਿੱਚ, ਜਿਨ੍ਹਾਂ ਨਾਲ ਮਨਪ੍ਰੀਤ ਵਾਲੀ ਪੂਰੀ ਤਰ੍ਹਾਂ ਖੁੱਲ੍ਹ ਕੇ ਉਧਰਲੇ ਪਾਸੇ ਚੱਲਣ ਦਾ ਲਗਭਗ ਫੈਸਲਾ ਲੈ ਚੁੱਕੇ ਨੇ ਇਹਨਾਂ ਨੂੰ ਕਹਿ ਕੇ, ਉਹਦੇ ਵਿੱਚ ਇਹ ਹੈ ਕਿ ਇੱਕ ਪੰਥਕ ਦਾਇਰਾ ਵੱਡਾ ਵਿਸ਼ਾਲ ਕਰਕੇ ਕੇਵਲ ਇਸ ਅਕਾਲੀ ਦਲ ਤੱਕ ਸੀਮਤ ਨਹੀਂ, ਇਹ ਤੋਂ ਬਾਹਰ ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਏ। ਅਜੇ ਹੁਣੇ ਚਾਰ ਜ਼ਿਲ੍ਹਿਆਂ ਦੇ ਡੈਲੀਗੇਟ ਬੁਲਾਏ ਗਏ ਸੀ ਫਿਰੋਜ਼ਪੁਰ ਦੇ ਵਿੱਚ, ਬੀਬੀ ਸਤਵੰਤ ਕੌਰ ਨੇ ਬੁਲਾਏ ਸੀ। ਉੱਥੇ ਦੋ ਮੁੱਦੇ ਚਰਚਿਤ ਹੋਏ, ਚਰਚਾ ਚ ਆਏ। ਇੱਕ ਪੰਥਕ ਕੌਂਸਲ ਦਾ ਘੇਰਾ ਵਿਸ਼ਾਲ ਕਰਨਾ, ਇੱਥੇ ਤਾਂ ਲਗਭਗ ਸਹਿਮਤੀ ਸੀ, ਪਰ ਜਿਹੜਾ ਦੂਜਾ ਮੁੱਦਾ ਸੀ ਵਾਰਸ ਪੰਜਾਬ ਦੇ ਨਾਲ ਜਾਂ ਜਿਹੜੀਆਂ ਇਹੋ ਜਿਹੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਇੱਕ ਸਾਂਝਾ ਮਰਜਰ ਦਾ ਸਵਾਲ ਜਾਂ ਸਾਂਝੇ ਤੌਰ ਤੇ ਕੋਈ ਪੋਲੀਟੀਕਲ ਐਂਗਲ ਤੋਂ ਚੱਲਣ ਦਾ ਸਵਾਲ, ਇਹ ਸਾਰੇ ਸਵਾਲ ਜਾਂ ਉਹਨਾਂ ਵੱਲੋਂ ਖੜਾ ਕੀਤੇ ਗਏ ਕੈਂਡੀਡੇਟ ਦੀ ਮਦਦ ਦਾ ਸਵਾਲ, ਇਹ ਸਵਾਲਾਂ ਤੇ ਰਿਜ਼ਰਵੇਸ਼ਨ ਹੋਈ। ਕੁਝ ਬੰਦਿਆਂ ਨੇ ਬੜੇ ਕਲੈਰਿਟੀ ਨਾਲ ਬੋਲਿਆ ਕਿ ਇਹ ਪਾਸੇ ਨਹੀਂ ਜਾਣਾ ਚਾਹੀਦਾ। ਹਾਂ, ਇਹ ਅਲੱਗ ਗੱਲ ਹੈ ਜੇ ਸੰਦੀਪ ਸਿੰਘ ਸੰਨੀ ਕਾਮਨ ਕੈਂਡੀਡੇਟ ਹੋਣਗੇ, ਕਿਸੇ ਇੱਕ ਧੜੇ ਦੇ ਨਹੀਂ ਹੋਣਗੇ, ਤਾਂ ਇਹ ਵੀ ਉਹਦੀ ਮਦਦ ਹੀ ਕਰਨਗੇ ਇਹ ਗਰੁੱਪ, ਇਹ ਲੱਗਦਾ ਇਸ ਲੈਵਲ ਦੇ ਉੱਤੇ। ਹੁਣ ਮਾਮਲਾ ਅੜਿਆ ਸੰਦੀਪ ਸਿੰਘ ਸੰਨੀ ਸੰਦੀਪ ਸਿੰਘ ਸੰਨੀ ਤੇ ਉਹਨਾਂ ਦੇ ਪਰਿਵਾਰ ਦਾ। ਅਜੇ ਤੱਕ ਉਹ ਉਹਨਾਂ ਦੇ ਫੈਸਲਾ ਪਰਿਵਾਰ ਨਹੀਂ ਲੈ ਸਕਿਆ। ਇੱਕ ਅੱਧਾ ਦਿਨ ਕਹਿੰਦੇ ਲੱਗੂਗਾ, ਕੱਲ ਜਾਂ ਪਰਸੋਂ ਸ਼ਾਇਦ ਉਹਨਾਂ ਦੀ ਕੋਈ ਮੀਟਿੰਗ ਹੋਵੇ ਤੇ ਜਿਹੜੇ ਮੀਟਿੰਗ ਦੇ ਵਿੱਚ ਇੱਕ ਫਾਈਨਲ ਫੈਸਲਾ। ਅਜੇ ਆਪਸ਼ਨ ਨਾ ਦੀ ਵੀ ਹੈ ਤੇ ਆਪਸ਼ਨ ਹਾਂ ਦੀ ਵੀ ਹੈ, ਤੇ ਇਹ ਦੋਨੇ ਗੱਲਾਂ ਦੇ ਉੱਤੇ ਔਰ ਦੋਨੋਂ ਸਾਰੇ ਗਰੁੱਪ ਵੀ ਬੜੇ ਨੇੜਿਓਂ ਵਾਚ ਰਹੇ ਕਰ ਰਹੇ ਨੇ ਕਿ ਜੇ ਨਾ ਬਾਈ ਚਾਂਸ ਜੇ ਨਾ ਹੋਗੀ ਤਾਂ ਕਿਹੜਾ ਕੈਂਡੀਡੇਟ ਹੋਏਗਾ ਜਿਹਤੇ ਸਹਿਮਤੀ ਬਣ ਪਾ ਸਕਦੀ ਹੈ ਜਾਂ ਕਿਸੇ ਨਾ ਕਿਸੇ। ਦੁਬਾਰਾ ਕੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵੀ ਅਪਰੋਚ ਕੀਤਾ ਜਾ ਰਿਹਾ ਜਾਂ ਅਪਰੋਚ ਕੀਤਾ ਜਾ ਸਕਦਾ ਇਸ ਮਾਮਲੇ ਦੇ ਵਿੱਚ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਨਾਇਆ ਜਾਵੇ, ਉਹਨਾਂ ਦਾ ਜਿਹੜਾ ਕੋਈ ਟੈਕਨੀਕਲ ਗੱਲ ਸੀ ਉਹ ਹੱਲ ਹੋ ਜੇ ਉਦੋਂ ਤੱਕ ਹੌਲੀ ਹੌਲੀ, ਅਜੇ ਮਹੀਨਾ ਪਿਆ ਸੀ, ਜੇ ਉਹ ਮੰਨ ਜਾਣ ਕੈਂਡੀਡੇਟ ਇਧਰ ਅਨਾਉਂਸ ਕਰਨ ਦੇ ਮਾਮਲੇ ਦੇ ਵਿੱਚ। ਇਹ ਸਵਾਲ ਵੀ ਉਸ ਪਾਸੇ ਵੱਲ ਚੱਲ ਰਿਹਾ ਹੈ ਜੀ। ਪਰ ਸੰਨੀ ਤੋਂ ਦੇ ਨਾਲ ਗੱਲ ਕੀਤੇ ਬਿਨਾਂ ਉਹਨਾਂ ਦੇ ਭਰਾ ਵੀ ਫੈਸਲਾ ਨਹੀਂ ਲੈ ਸਕਦੇ। ਕਿਹਾ ਜਾ ਰਿਹਾ ਕਿ ਉਹਨਾਂ ਨਾਲ ਗੱਲਬਾਤ ਚੱਲਦੀ ਹੈ, ਪਰ ਜੇਲ੍ਹ ਮੈਨੂਅਲ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਨਾਲ ਕਿ ਲਗਭਗ ਹਫ਼ਤੇ 'ਚ ਦੋ ਦਿਨ ਹੀ ਮੁਲਾਕਾਤ ਹੁੰਦੀ ਹੈ ਪਰਿਵਾਰ ਦੀ, ਤੇ ਉਹ ਜਾਂ ਸ਼ਾਇਦ ਬੁੱਧਵਾਰ ਤੇ ਸ਼ਨੀਵਾਰ ਹੈ, ਤੇ ਜੇ ਆ ਦੋ ਦਿਨ 'ਚ ਕਿਵੇਂ ਫੈਸਲਾ ਹੋਏਗਾ, ਫਿਰ ਬੁੱਧਵਾਰ ਦੀ ਹੋਏਗੀ ਫਾਈਨਲ, ਜੇ ਕਾਲ ਹੋਏਗੀ ਤਾਂ ਕੁਝ ਦਿਨ ਹੋਰ ਲੱਗਣਗੇ। ਤੇ ਇਹ ਮਾਮਲੇ ਅਜੇ ਪਏ ਨੇ ਉਸ ਲੈਵਲ ਦੇ ਉੱਤੇ। ਇਸੇ ਕਰਕੇ ਸਵਾਲ ਇਹ ਹੈ ਕਿ ਫਿਰ ਉਹਦੀ ਕੰਪੇਨ ਜਾਂ ਬਾਕੀ ਦੀਆਂ ਚੀਜ਼ਾਂ, ਜੇ ਸੰਨੀ ਸਹਿਮਤ ਹੋ ਜਾਂਦੇ ਨੇ ਤਾਂ ਉਹ ਪੰਥ ਦੇ ਪੰਥਕ ਜਿਹੜੀਆਂ ਧਿਰਾਂ ਬਾਕੀ ਨੇ SUKHBIR SINGH BADAL ਤੋਂ ਬਿਨਾਂ ਲਗਭਗ ਜ਼ਿਆਦਾਤਰ ਦੇ ਉਹ ਸਾਂਝੇ ਕੈਂਡੀਡੇਟ ਹੋ ਸਕਦੇ ਨੇ, ਜੇ ਨਹੀਂ ਤਾਂ ਨਵੇਂ ਕੈਂਡੀਡੇਟ ਦੀ ਤਲਾਸ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਜੇ ਕਰਨੀ ਪਏਗੀ। ਔਰ ਉਹਨਾਂ ਦੇ ਭਰਾ ਜਿਹੜੇ ਨੇ ਉਹ ਇਹ ਕਹਿ ਰਹੇ ਨੇ ਗੱਲਬਾਤ ਕਰਨ ਤੋਂ ਬਾਅਦ ਕਿ ਅਜੇ ਅਸੀਂ ਫੈਸਲਾ ਕਰਨਾ ਹੈ, ਅਜੇ ਸਾਡੀ ਗੱਲਬਾਤ ਚੱਲ ਰਹੀ ਹੈ ਸੰਦੀਪ ਸਿੰਘ ਸੰਨੀ ਨਾਲ। ਤੇ ਤੀਜੀ ਗੱਲ ਜਿਹੜੀ ਆਪਾਂ ਡਿਸਕਸ ਕਰ ਰਹੇ ਹਾਂ, ਉਹ ਰਜਿੰਦਰ ਗੁਪਤਾ ਜੀ ਕਲੀਅਰ ਕੱਟ ਆਮ ਆਦਮੀ ਬਣ ਗਏ ਨੇ। ਆਮ ਆਦਮੀ ਬਣ ਕੇ ਹੁਣ ਉਹ ਰਾਜ ਸਭਾ 'ਚ ਜਾਣ ਲਈ ਤਿਆਰ ਨੇ। ਪਰ ਉਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਕਿ ਉਹ ਪੈਸੇ ਵਾਲੇ ਬੰਦੇ ਨੇ, ਉਹਨਾਂ ਦੀ ਕਾਂਗਰਸ ਨਾਲ ਵੀ ਬਣਦੀ ਸੀ, ਬਰਨਾਲਾ ਸਾਹਿਬ ਨਾਲ ਵੀ ਬਣਦੀ ਸੀ, ਕਾਮਰੇਡ ਸੁਰਜੀਤ ਨਾਲ ਵੀ ਬਣਦੀ ਸੀ, ਉਹਨਾਂ ਦੀ ਇਸੇ ਢੰਗ ਦੇ ਨਾਲ ਕਾਂਗਰਸ ਦਾ ਕੋਈ ਵੀ ਹੋਵੇ ਜਾਂ ਇਹ ਤੋਂ ਬਾਅਦ ਵਾਲੇ ਆਮ ਆਦਮੀ ਪਾਰਟੀ ਨਾਲ ਵੀ ਬਣਦੀ ਹੈ, ਉਹ ਸਭ ਸਰਕਾਰਾਂ ਦੇ ਵਿੱਚ ਹੀ ਠੀਕ ਠਾਕ ਅਹੁਦਿਆਂ ਤੇ ਰਹੇ ਨੇ। ਉਹ ਤਾਂ ਬਿਜ਼ਨਸਮੈਨ ਤਾਂ ਹਮੇਸ਼ਾ ਹੀ ਸਾਰਿਆਂ ਦਾ ਹੀ ਹੁੰਦਾ ਤੇ ਇੰਡਸਟਰੀਅਲਿਸਟ, ਕਿਉਂਕਿ ਸਾਰਿਆਂ ਨੂੰ ਖੈਰ ਪਾ ਦਿੰਦਾ ਉਨੀ ਉਨੀ ਤੇ ਆਪਣੇ ਉਹਦੇ ਬਦਲੇ ਦੇ ਵਿੱਚ ਵੱਡੀਆਂ ਛੂਟਾਂ ਵੀ ਲੈ ਲੈਂਦਾ, ਵੱਡੀਆਂ ਛੋਟਾਂ ਲੈ ਕੇ ਆਪਣਾ ਬਿਜ਼ਨਸ ਵੀ ਦਿਨ ਨੂੰ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਾਉਂਦਾ। ਇਹ ਮਿਲਾ ਮਿਲਿਆ ਹੋਇਆ ਇੱਕ ਤੰਤਰ ਹੈ ਕਾਰਪੋਰੇਟ ਦੇ ਵਿੱਚ, ਜਿਸ ਢੰਗ ਨਾਲ ਇਹ ਗੱਲ ਚੱਲ ਰਹੀ ਹੈ। ਪਰ ਇਹਦੇ ਤੋਂ ਬੜਾ ਸਵਾਲ ਜਿਹੜਾ ਹੈ, ਇਹ ਸਵਾਲ ਤਾਂ ਚੱਲ ਗਿਆ ਔਰ ਹੋ ਰਿਹਾ, ਇਹ ਚਰਚਾ ਦੇ ਵਿੱਚ ਹੈ ਕਿ ਵਲੰਟੀਅਰਾਂ ਦੇ ਵਿੱਚੋਂ ਕਿਉਂ ਨਹੀਂ ਕੋਈ, ਜਾਂ ਕੋਈ ਸਧਾਰਨ ਬੰਦਿਆਂ ਦੇ ਵਿੱਚੋਂ ਕਿਉਂ ਨਹੀਂ, ਕੇਵਲ ਸਾਰੇ ਉਹੇ ਜਿਹੇ ਬੰਦੇ ਕਿਉਂ ਨੇ ਜਿਹੜੇ ਨਾਨ ਪੋਲੀਟੀਕਲ, ਗੱਲ ਹੀ ਨਹੀਂ ਕਰਦੇ ਪੋਲਿਟਿਕਸ ਦੀ ਪੰਜਾਬ ਦੀ। ਪਰ ਇੱਕ ਗੱਲ ਹੋਰ ਉੱਭਰੀ ਹੈ ਇਹਨਾਂ ਦਿਨਾਂ ਦੇ ਵਿੱਚ, ਉਹ ਕੀ ਉੱਭਰ ਰਹੀ ਹੈ? ਆਮ ਆਦਮੀ ਪਾਰਟੀ ਨੇ ਇੱਕ ਵਾਰ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਉਦੋਂ ਪਹਿਲਾਂ ਵੀ, ਦੋ ਹਜ਼ਾਰ ਬਾਈ ਦੀ ਚੋਣ ਤੋਂ ਪਹਿਲਾਂ ਵੀ ਔਰ ਕਿਸਾਨ ਅੰਦੋਲਨ ਦੇ ਵੇਲੇ ਵੀ, ਬੀਜੇਪੀ ਨੇ ਬੇਹੱਦ ਉਭਾਰਿਆ ਇੱਕ ਇਸ਼ੂ। ਉਹ ਇਸ਼ੂ ਕੀ ਸੀ? ਉਹ ਸੀ ਕਿ ਕਿਸਾਨੀ ਦੇ ਖਿਲਾਫ ਦਲਿਤ ਇਸ਼ੂ ਨੂੰ ਵੱਡੇ ਪੱਧਰ ਤੇ ਉਭਾਰਿਆ ਜਾਵੇ, ਦਲਿਤ ਕਮਿਊਨਿਟੀ ਨੂੰ ਲਿਆਂਦਾ ਜਾਵੇ ਉਸ ਮਾਮਲੇ ਦੇ ਵਿੱਚ। ਉਹਨਾਂ ਨੇ ਚਾਹੇ ਸਾਂਪਲਾ ਉਹਨਾਂ ਨੂੰ ਲਿਆਂਦਾ ਚੇਅਰਮੈਨ ਬਣਾ ਕੇ, ਔਰ ਚਾਹੇ ਵੱਖ-ਵੱਖ ਮਾਮਲਿਆਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹ ਜਾ ਵੀ ਰਹੇ ਸੀ ਕਿਸਾਨ ਅੰਦੋਲਨ ਦੌਰਾਨ ਵੱਖ-ਵੱਖ ਥਾਵਾਂ ਦੇ ਉੱਤੇ। ਤਾਂ ਉਹਨਾਂ ਦਿਨਾਂ 'ਚ ਐਲਾਨ ਅਕਾਲੀ ਦਲ ਨੇ ਵੀ ਕੀਤਾ ਕਿ ਅਸੀਂ ਤਾਂ ਪਹਿਲਾਂ ਤੋਂ ਹੀ ਸਾਡਾ ਤਾਂ ਇੱਕ ਸਬੰਧ ਬਿਹਤਰ ਹੈ, ਤੇ ਡਿਪਟੀ ਚੀਫ ਮਿਨਿਸਟਰ ਬਣਾਉਣ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਕੀਤਾ ਕਿ ਡਿਪਟੀ ਚੀਫ ਮਿਨਿਸਟਰ ਦਲਿਤਾਂ ਚੋਂ ਬਣ ਸਕਦਾ। ਔਰ ਇਹ ਵਾਅਦੇ ਦੇ ਤਹਿਤ ਕੁਝ ਬੰਦੇ ਜ਼ਿਆਦਾ ਸ਼ਾਇਦ ਉਹਨੂੰ ਸੀਰੀਅਸਲੀ ਲੈ ਗਏ ਸੀ, ਜਿਵੇਂ ਨਾਭੇ ਦਾ ਇੱਕ ਐਮਐਲਏ ਦੇ ਮਾਨ ਲੈ ਗਿਆ ਸੀ, ਉਹਨੇ ਕਿਤੇ ਕਹਿਤਾ ਵੀ ਜੇ ਦਲਿਤਾਂ ਨੂੰ ਬਣਾਉਣਗੇ ਮੈਂ ਵੀ ਯੋਗ ਹਾਂ, ਤਾਂ ਅਗਲੇ ਦਿਨ ਤੋਂ ਉਹਦਾ ਪੱਤਾ ਇਹੋ ਜਿਹਾ ਕੱਟਿਆ ਕਿ ਸਰਕਾਰੀ ਸਮਾਗਮਾਂ 'ਚ ਬੁਲਾਉਣਾ ਵੀ ਬੰਦ ਕਰ ਗਏ ਸੀ। ਮੁੜ ਕੇ ਫਿਰ ਕੋਈ ਖਾਤਰਦਾਰੀ ਕਰਕੇ ਜਾਂ ਜਿਸ ਤਰੀਕੇ ਦੇ ਨਾਲ ਜਾ ਕੇ ਉਹਨੇ ਕਿਵੇਂ ਨਾ ਕਿਵੇਂ ਆਪਣਾ ਸੈਟਅਪ ਕਰਾਇਆ ਮੁੜ ਕੇ ਵੀ ਚਲੋ ਕੋਈ ਗੱਲ ਨਹੀਂ, ਗਲਤੀ ਹੋ ਗਈ ਸੀ, ਬਾਕੀ ਗੱਲਾਂ ਕਰੋ।
ਹੁਣ ਜਿਹੜਾ ਐਟੀਟਿਊਡ ਹੈ, ਜਿਹਦੇ ਤੇ ਤੁਸੀਂ ਬਹੁਤ ਦਾਅਵੇ ਕਰਦੇ ਹੋ ਕਿ ਅਸੀਂ ਦਲਿਤਾਂ ਦੇ ਬਹੁਤ ਖੈਰ ਖੁਆਹ, ਚੌਂਤੀ ਪਰਸੈਂਟ ਦੇ ਕਰੀਬ ਪਾਪੂਲੇਸ਼ਨ ਹੋਵੇ ਤੇ ਰਾਜ ਸਭਾ ਦੇ ਸੱਤ ਦੇ ਸੱਤ ਮੈਂਬਰਾਂ ਚੋਂ ਇੱਕ ਵੀ ਦਲਿਤ ਨਾ ਗਿਆ ਹੋਵੇ, ਇਹ ਵੀ ਪਹਿਲੀ ਵਾਰ ਹੋ ਰਿਹਾ ਸੱਤਰ ਸਾਲਾਂ ਦੇ ਵਿੱਚ। ਕਿ ਜਿਹੜਾ ਤੁਸੀਂ ਬਾਰ-ਬਾਰ ਕਰ ਰਹੇ ਹੋ ਕਿ ਬਾਕੀ ਦੀਆਂ ਚੀਜ਼ਾਂ ਪਹਿਲੀ ਵਾਰ ਜਾ ਰਹੀਆਂ ਨੇ, ਇਹ ਵੀ ਆਮ ਆਦਮੀ ਪਾਰਟੀ ਨੂੰ ਇਸ਼ਾਰਾ ਜਾਂਦਾ, ਪਹਿਲੀ ਵਾਰ ਹੋ ਰਿਹਾ ਕਿ ਸੱਤਰ ਸਾਲਾਂ 'ਚ ਕੋਈ ਵੀ ਦਲਿਤ ਰਾਜ ਸਭਾ ਦੇ ਤੁਹਾਨੂੰ ਯੋਗ ਨਹੀਂ ਲੱਗਿਆ। ਜਾਂ ਇੱਕ ਨੁਮਾਇੰਦਗੀ ਹੁੰਦੀ ਹੈ, ਯੋਗ ਅਯੋਗ ਉਹ ਤੋਂ ਬਾਅਦ ਦੀ, ਇਹ ਕਿਹੜਾ ਯੋਗਤਾ ਦੇਖ ਕੇ ਤੁਸੀਂ ਦੇ ਰਹੇ ਹੋ? ਇਹ ਤਾਂ ਪੈਸੇ ਦਾ ਜ਼ੋਰ ਹੈ। ਜਿਵੇਂ ਕਹਿੰਦੇ ਨੇ, ਇਹ ਵੋਟ ਤੰਤਰ ਬਣ ਗਿਆ, ਵੋਟ ਤੰਤਰ ਦੀ ਬਜਾਏ ਨੋਟ ਤੰਤਰ 'ਚ ਬਦਲਦਾ ਜਾ ਰਿਹਾ ਹੈ। ਨੋਟ ਤੰਤਰ ਮੈਰਿਟ ਬਣ ਗਈ ਹੈ ਜਦੋਂ, ਤਾਂ ਉੱਥੇ ਦਲਿਤ ਦਲਿਤਾਂ ਦੇ ਵਿੱਚੋਂ ਕਿੰਨੇ ਕੁ ਆ ਜਾਣੇ ਨੇ, ਕੌਣ ਆ ਜਾਣਾ? ਤੁਹਾਡੇ ਨਾਲ ਵੀ ਬਹੁਤ ਨੇ, ਚੌਂਤੀ ਬੰਦੇ ਤਾਂ ਚੋਣ ਹੀ ਲੜੇ ਨੇ, ਇਹਦੇ ਤੋਂ ਬਿਨਾਂ ਚੋਣ ਹਾਰੇ ਵੀ ਕਈ ਹੋਣਗੇ। ਹੋਰ ਬਹੁਤ ਸਾਰੇ ਸੱਜਣ ਤੁਸੀਂ ਲਿਆਂਦੇ ਹੋਏ ਨੇ ਜਿਹੜੇ ਤੁਹਾਡੇ ਨਾਲ ਆਏ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇੱਕ ਵੀ ਬੰਦਾ ਨਹੀਂ ਹੈ। ਪੰਜਾਬ ਦੇ ਇਸ ਪੂਰੇ ਸੰਦਰਭ ਦੇ ਵਿੱਚ ਇਹ ਡਿਬੇਟ, ਇਹ ਚੈਲੰਜ ਸਾਰੀਆਂ ਪਾਰਟੀਆਂ ਲਈ ਹੈ, ਟੋਟਲ ਪੋਲਿਟਿਕਸ ਲਈ ਹੈ। ਜਦੋਂ ਜਾਤੀਗਤ ਜਨਗਣਨਾ ਦਾ ਮੁੱਦਾ ਦੇਸ਼ ਭਰ ਦੇ ਵਿੱਚ ਵੱਡੇ ਮੁੱਦੇ ਦੇ ਤੌਰ ਤੇ ਉੱਭਰ ਰਿਹਾ ਹੋਵੇ, ਸੋਸ਼ਲ ਜਸਟਿਸ ਨੂੰ ਉਹਦੇ ਨਾਲ ਦੇਖ ਕੇ ਸਮਾਜਿਕ ਇਨਸਾਫ ਨੂੰ ਉਭਾਰਿਆ ਜਾ ਰਿਹਾ ਹੋਵੇ, ਉਦੋਂ ਅੱਖਾਂ ਮੀਚ ਕਰ ਕੇ ਕੇਵਲ ਨੋਟ ਤੰਤਰ ਭਾਰੂ ਹੋਵੇ ਫੈਸਲਿਆਂ ਦੇ ਉੱਤੇ, ਤਾਂ ਇਹਦਾ ਸਿਆਸੀ ਤੌਰ ਤੇ ਕੀ ਤਰਨ ਤਾਰਨ ਹੋਵੇ ਜਾਂ ਤਰਨ ਤਾਰਨ ਤੋਂ ਬਿਨਾਂ ਪੰਜਾਬ ਦੇ ਬਾਕੀ ਹਿੱਸੇ ਹੋਣ, ਕੀ ਪੋਲੀਟੀਕਲ ਕੋਈ ਫਾਇਦਾ ਨੁਕਸਾਨ ਸੋਚਿਆ ਗਿਆ ਜਾਂ ਕੋਈ ਨੁਕਸਾਨ ਨਹੀਂ ਹੋਏਗਾ, ਕੋਈ ਹੋਰ ਚੀਜ਼ਾਂ ਕਰ ਲਓਗੇ ਤੁਸੀਂ ਉਸ ਸਾਰੇ ਮਾਮਲੇ ਦੇ ਵਿੱਚ? ਕਿਉਂਕਿ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ ਤਾਂ ਮਜਬੂਰੀ ਹੈ, ਜੇ ਉਹ ਰਿਜ਼ਰਵ ਸੀਟਾਂ ਨਾ ਹੋਣ ਤਾਂ ਕਿਸੇ ਨੂੰ ਨਹੀਂ ਤੁਸੀਂ ਦਿਓਗੇ। ਪਰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਤਾਂ ਉਦੋਂ ਜ਼ਿਆਦਾ ਦਿੱਤੀਆਂ ਨੇ ਅਸੈਂਬਲੀ 'ਚ, ਕੁਲਵੰਤ ਸਿੰਘ ਨੂੰ ਵੀ ਤਾਂ ਦਿੱਤੀ, ਜਨਰਲ ਸੀਟ ਹੈ ਇਹ। ਕੁਲਵੰਤ ਸਿੰਘ ਦਲਿਤਾਂ ਦਾ ਨੁਮਾਇੰਦਾ ਜਾਂ ਬਹੁਤ ਬੜਾ ਰੀਅਲ ਅਸਟੇਟ ਬਿਲਡਰ ਹੈ, ਉੱਥੇ ਵੀ ਨੋਟ ਤੰਤਰ ਪ੍ਰਾਇੋਰਟੀ ਸੀ ਤੇ ਦਲਿਤ ਪ੍ਰਾਇੋਰਟੀ ਸੀ। ਇਸ ਕਰਕੇ ਬਹੁਤ ਸਾਰੇ ਸਵਾਲ ਨੇ ਇਹ ਜਿਹੜੇ ਸਵਾਲਾਂ ਨੂੰ ਐਡਰੈਸ ਕਰਨਾ ਪਏਗਾ ਔਰ ਪੰਜਾਬ ਦੀ ਸਿਆਸਤ ਨੂੰ ਐਡਰੈਸ ਕਰਨਾ ਪਏਗਾ। ਜਿਸ ਢੰਗ ਦੇ ਫੈਸਲੇ ਕੀਤੇ ਜਾ ਰਹੇ ਨੇ ਬਿਨਾਂ ਕੁਝ ਦੇਖੇ ਸੋਚੇ, ਦਫ਼ਤਰਾਂ 'ਚ ਬੈਠ ਕੇ ਆਪਣੇ ਸਬਜੈਕਟਿਵ ਮਾਈਂਡ ਨਾਲ, ਉਹ ਬਾਹਰ ਮੁਖਤਾ ਨਾਲ ਤਾਲਮੇਲ ਉਹਦੇ ਨਾਲ ਮੇਲ ਨਹੀਂ ਖਾਂਦੇ, ਮੈਚ ਨਹੀਂ ਕਰਦੇ ਕਿਸੇ ਵੀ ਰੂਪ ਦੇ ਵਿੱਚ। ਔਰ ਹੁਣ ਇਹ ਅਗਲੀ ਗੱਲ ਹੈ ਕਿ ਦਲਿਤ ਕਮਿਊਨਿਟੀ ਉਹ ਕੋਈ ਹਾਲਾਂਕਿ ਹੋਮੋਜੀਨੀਅਸ ਕਮਿਊਨਿਟੀ ਨਹੀਂ ਹੈ, ਪਰ ਉਹਦੀ ਟੋਟਲ ਲੀਡਰਸ਼ਿਪ, ਜਿੰਨੇ ਬੰਦੇ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦੇ ਨੇ, ਵਲੰਟੀਅਰ ਨੇ, ਸੰਗਠਨ ਦੇ ਵਿੱਚ ਨੇ, ਅਸੈਂਬਲੀ ਦੇ ਵਿੱਚ ਨੇ, ਉਹ ਕੋਈ ਆਵਾਜ਼ ਨਹੀਂ ਉਠਾਉਣਗੇ ਇਸ ਪੱਧਰ ਦੀ ਕਿ ਸਾਡੇ ਚੋਂ ਕਿਉਂ ਵੀ ਕੋਈ ਬੰਦਾ ਵੀ ਕਿਉਂ ਨਹੀਂ ਹੈ।
ਕੱਲੀ ਆਮ ਆਦਮੀ ਪਾਰਟੀ ਤੇ ਤਾਂ ਇਹ ਸਵਾਲ ਹੈਗਾ ਹੀ ਹੈ, ਪਰ ਬਾਕੀ ਦੀਆਂ ਪਾਰਟੀਆਂ ਨੂੰ ਜਿਹੜੇ ਨੁਮਾਇੰਦਗੀ ਹੈ, ਸ਼ੇਅਰਿੰਗ ਹੋਣ ਦੀ ਦਿੱਤੀ ਹੈ, ਸੱਤਾ ਦੇ ਵਿੱਚ ਹਿੱਸੇਦਾਰੀ ਦੇਣੀ ਹੁੰਦੀ ਹੈ, ਉਧਰ ਧਿਆਨ ਦੇਣਾ ਪਏਗਾ। ਜਦੋਂ ਧਿਆਨ ਹਟਾ ਲੈਂਦੇ ਹੋ ਤਾਂ ਬਹੁਤ ਸਾਰੀ ਕੋਰ ਵੋਟ ਜਦੋਂ ਹਿਲਦੀ ਹੈ, ਉਦੋਂ ਉੱਭੜ ਬਾਹੇ ਉੱਠਦੇ ਹੋ, ਤਾਂ ਉਦੋਂ ਤੱਕ ਬਹੁਤ ਕੁਝ ਚਲਾ ਜਾਂਦਾ, ਬਹੁਤ ਕੁਝ ਖੋ ਜਾਂਦਾ, ਬਹੁਤ ਕੁਝ ਦੂਰ ਚਲਾ ਜਾਂਦਾ, ਮੁੜ ਕੇ ਲਿਆਉਣਾ ਬਹੁਤ ਔਖਾ ਹੋ ਜਾਂਦਾ। ਖੈਰ, ਉਹ ਅਲੱਗ ਗੱਲ ਹੈ ਕਿ ਅਜੇ ਦਲਿਤ ਕਮਿਊਨਿਟੀ ਦੇ ਵਿੱਚ, ਪੰਜਾਬ ਦੇ ਵਿੱਚ ਇਸ ਕਿਸਮ ਦੀ ਨਾ ਕੋਈ ਮੂਵਮੈਂਟ, ਨਾ ਕੋਈ ਲੀਡਰਸ਼ਿਪ ਐਮਰਜ ਹੋਈ ਹੈ ਜਿਹੜੀ ਦਾਅਵੇਦਾਰੀ ਠੋਕ ਸਕੇ। ਜਦੋਂ ਇਹ ਚਰਚਾਵਾਂ ਹੁੰਦੀਆਂ ਹੋਣ, ਉਦੋਂ ਕੋਈ ਆਵਾਜ਼ ਤੈਅ ਕਰ ਸਕੇ। ਆਮ ਆਦਮੀ ਪਾਰਟੀ ਦੇ ਅੰਦਰੋਂ ਕੋਈ ਆਵਾਜ਼ ਨਹੀਂ ਆਈ ਇਸ ਪੱਧਰ ਦੀ ਹੁਣ ਤੱਕ ਕਿ ਸੱਤਾਂ ਦੇ ਵਿੱਚੋਂ ਸਾਡਾ ਕਿਉਂ ਨਹੀਂ। ਹਾਲਾਂਕਿ ਇਹ ਤਾਂ ਹੁਣ ਚਲੋ ਇਹਨੂੰ ਦੇ ਰਹੇ ਹੋ, ਇਹ ਤੋਂ ਪਹਿਲਾਂ ਵੀ ਤਾਂ ਸੰਜੀਵ ਅਰੋੜਾ ਹੀ ਸੀ, ਉਦੋਂ ਕਿਹੜਾ ਸੱਤਾਂ 'ਚ ਕੋਈ ਬੰਦਾ ਸੀ। ਹੁਣ ਜਦੋਂ ਖਾਲੀ ਹੋ ਗਈ ਤਾਂ ਨਵੇਂ ਸਿਰਿਓਂ ਐਂ ਲੱਗਦਾ ਸੀ ਕਿ ਬੇਚੈਨੀ ਬਹੁਤ ਆ, ਸ਼ਾਇਦ ਹੁਣ ਕੋਈ ਆਵਾਜ਼ ਉੱਠੇ। ਜੇ ਹੁਣ ਵੀ ਆਵਾਜ਼ ਨਹੀਂ ਉੱਠਣੀ ਆਪੋ ਆਪਣੀਆਂ ਕਮਿਊਨਿਟੀ ਲਈ, ਤਾਂ ਕਦੋਂ ਆਵਾਜ਼ ਉੱਠਣੀ ਹੈ? ਇਹ ਫੈਸਲਾ ਤੁਸੀਂ ਕਰ ਲਓ। ਜਿਹੜੇ ਲੋਕਾਂ ਨੇ ਨੁਮਾਇੰਦੇ ਚੁਣੇ ਨੇ, ਜਿਨ੍ਹਾਂ ਨੂੰ ਤੁਸੀਂ ਲੀਡਰ ਸਮਝਦੇ ਹੋ, ਜਿਨ੍ਹਾਂ ਨੂੰ ਤੁਸੀਂ ਇਹ ਸਮਝਦੇ ਹੋ ਤੁਹਾਡੇ ਵਰਗਾਂ ਦੇ ਲਈ ਕੰਮ ਕਰਨਗੇ, ਉਹ ਕਿੱਡੇ ਕੁ ਕੰਮ ਕਰਨ ਵਾਲੇ ਨੇ, ਕਿੰਨੇ ਕੁ ਦਲੇਰ ਨੇ, ਕਿੰਨੇ ਕੁ ਸਮਝਦਾਰ ਨੇ। ਇਹ ਸਾਰੀਆਂ ਚੀਜ਼ਾਂ ਨੂੰ ਪੰਜਾਬ ਦੇ ਓਵਰਆਲ ਸੰਕਲਪ ਦੇ ਵਿੱਚ ਜਿੱਥੇ ਰਿਜ਼ਰਵੇਸ਼ਨ ਨਹੀਂ ਹੈ, ਉੱਥੇ ਵੀ ਜੇ ਬਣਦੀ ਹੈਸੀਅਤ ਦੇ ਨਾਲ ਹਿੱਸੇਦਾਰੀ ਦੇਣੀ ਸ਼ੁਰੂ ਕੀਤੀ ਜਾਏਗੀ ਤਾਂ ਹੌਲੀ ਹੌਲੀ ਕਰਕੇ ਇਕਸੁਰਤਾ ਵਧੇ ਵਧੇਗੀ ਸਮਾਜ ਦੇ ਵਿੱਚ। ਨਹੀਂ ਤਾਂ ਵੱਖ-ਵੱਖ ਖਿੱਤੇ, ਵੱਖ-ਵੱਖ ਵਰਗ ਆਪੋ ਆਪਣੀਆਂ ਡਿਮਾਂਡਸ ਦੇ ਲਈ ਆਪੋ ਆਪਣੇ ਧੜਿਆਂ 'ਚ ਖੜੇ ਹੋਣੇ ਸ਼ੁਰੂ ਹੋ ਜਾਣਗੇ, ਔਰ ਜਿਹੜੇ ਖੜੇ ਹੋਏ ਹੋਏ ਨੇ, ਇਹ ਜਿਹੜੀ ਫਰੈਗਮੈਂਟਡ ਤੇ ਵੰਡੀ ਹੋਈ ਸਿਆਸਤ ਹੋਏਗੀ, ਇਹ ਸਮਾਜ ਨੂੰ ਵੀ ਵੰਡੇਗੀ। ਪਰ ਸਾਡਾ ਪੋਲੀਟੀਸ਼ੀਅਨ ਦੂਰ ਅੰਦੇਸ਼ ਹੋਊਗਾ ਤਾਂ ਇਹ ਗੱਲਾਂ ਉਸ ਬਾਰੇ ਸੋਚੀਆਂ ਜਾਣਗੀਆਂ। ਫਿਲਹਾਲ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।